ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ।
ਹੂੰ
ਤੇ ਬਾਕੀ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਇੱਕ ਵਾਰ ਫੇਰ ਮੂਡ ਬਣ ਰਿਹਾ ਹੈ ਰਾਜਸਥਾਨ ਵੱਲ ਜਾਣ ਦਾ, ਮਾਸਟਰ ਜੀ, ਕਿਉਂਕਿ ਮੈਂ ਕਹਿੰਦਾ ਕਿ ਮੇਰੇ ਮਨ ਦੀ ਇੱਛਾ ਹੈ ਕਿ ਇੱਕ ਵਾਰੀ ਖੁਦ ਢਾਬਾ ਚਲਾ ਕੇ ਦੇਖਣਾ ਫਿਰ।
ਹੂੰ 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 ਢਾਬੇ ਵੱਲ ਨੂੰ। ਹੂੰ ਅੱਛਾ ਜੀ।
ਕਿਉਂ?
ਹੂੰ
ਕਿਉਂਕਿ ਪਹਿਲਾਂ ਢਾਬਾ ਚਲਾਇਆ, ਆਪਾਂ ਨੂੰ ਤਾਂ ਹਿਸਾਬ ਬਹੁਤ ਹੈ।
ਹੂੰ ਹੂੰ ਐਕਸਪੀਰੀਅੰਸ ਹੈਗਾ।
ਸਿਆਣੇ ਕਹਿੰਦੇ ਆ ਜੇ ਕੰਮ ਕਰਨਾ ਤਾਂ ਘਰ ਛੱਡਣਾ ਪੈਂਦਾ, ਇਹ ਵਾਕਿਆ ਹੀ ਸਹੀ ਹੈ।
ਹੂੰ ਹੂੰ
ਇਹ ਨਹੀਂ ਹੈਗਾ ਕਿ ਢਾਬਾ ਇੱਥੇ ਨਹੀਂ ਕਰ ਸਕਦੇ, ਆਪਾਂ ਕਰ ਸਕਦੇ ਹਾਂ, ਕਿਉਂਕਿ ਜਿਹੜਾ ਪਿੰਡ ਆ ਤੁਹਾਡਾ, ਉੱਥੇ ਤੁਹਾਡਾ ਜਿਵੇਂ ਮੈਂ ਕਰਿਆ ਹੀ ਸੀ, ਕਿਉਂ ਨਹੀਂ ਚੱਲਿਆ?
ਹੂੰ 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 ਹੂੰ
ਕਿਉਂਕਿ ਜੇ ਵੀਹ ਗਾਹਕ ਆ ਗਏ ਤੇ ਪੱਚੀ ਆਪਦੇ ਯਾਰ ਦੋਸਤ ਆ ਜਾਂਦੇ ਸੀ।
ਹਾਂਜੀ। ਹੂੰ
ਇਹ ਇੱਕ ਇਹੋ ਜਿਹੀ ਚੀਜ਼ ਹੈ ਢਾਬਾ ਕਿ ਵੀ ਆਟਾ ਪਾਣੀ ਜਿਹੜਾ ਮੁੱਲ ਦਾ, ਸਾਰਾ ਕੁਝ ਮੁੱਲ ਦਾ ਹੈ, ਤੇ ਇਹਦੇ 'ਚ ਲਿਹਾਜ਼ ਪੁੱਗਦੀ ਨਹੀਂ।
ਹੂੰ ਹਾਂਜੀ। ਹੂੰ
ਜਿਹੜਾ ਮੂੰਹ ਕੂਲ ਬੰਦਾ ਉਹ ਘਾਟਾ ਖਾ ਜਾਂਦਾ।
ਹੂੰ
ਉੱਥੇ ਮਤਲਬ ਕੀ ਆ, ਯਾਰ ਦੋਸਤ ਆ ਟਰੱਕਾਂ ਵਾਲੇ, ਉਹਨਾਂ ਨੂੰ ਪਤਾ ਹੀ ਹੁੰਦਾ ਕਿ ਇਹ ਸਾਡਾ ਢਾਬਾ ਹੈ
ਹਾਂਜੀ। ਹਾਂ ਹਾਂ
ਤੇ ਪੈਸੇ ਅਸੀਂ ਦੇ ਕੇ ਹੀ ਜਾਣੇ, ਸਾਡਾ ਕਰਕੇ ਇਹ ਬੈਠਾ।
ਦੇ ਕੇ ਜਾਣੇ ਆ, ਸਹੀ ਗੱਲ ਹੈ ਜੀ, ਲਿਹਾਜ਼ਾਂ ਨਹੀਂ ਉੱਥੇ ਉਨੀ।
ਉੱਥੇ ਆਉਣਾ ਹੀ ਲਿਹਾਜੀ ਨੇ ਹੈ,
ਹਾਂ, ਸਹੀ, ਲਿਹਾਜੀ ਹੈ, ਇੱਥੇ ਵੀ ਲਿਹਾਜੀ।
ਹੈ ਉੱਥੇ ਵੀ ਲਿਹਾਜੀ ਹੈ, ਇੱਥੇ ਵੀ ਲਿਹਾਜੀ। ਇੱਥੇ ਲਿਹਾਜੀ ਹੋਰ ਆ, ਉੱਥੇ ਲਿਹਾਜੀ ਹੋਰ ਹੈ।
ਹਾਂ, ਹੋਰ
ਇੱਥੇ ਲਿਹਾਜੀ ਬਿਨਾਂ ਪੈਸਿਆਂ ਤੋਂ ਜਾਂਦਾ, ਉੱਥੇ ਲਿਹਾਜੀ ਪੈਸੇ ਦੇ ਕੇ ਜਾਂਦਾ।
ਪੈਸਿਆਂ ਵਾਲੇ ਜਾਂਦੇ, ਹਾਂਜੀ।
ਇੰਨਾ ਫਰਕ ਪੈ ਜਾਂਦਾ ਘਰ ਛੱਡਣ ਦੇ ਨਾਲ।
ਹਾਂਜੀ, ਬਿਲਕੁਲ ਜੀ।
ਕਿਉਂਕਿ ਮੈਨੂੰ ਮਾਣ ਹੈ, ਮੈਂ ਨਹੀਂ ਹੈਗੀ, ਮਾਣ ਹੈ ਪ੍ਰਮਾਤਮਾ ਅੱਗੇ ਹੱਥ ਜੋੜ ਕੇ ਕਹਿਣਾ
ਹਾਂਜੀ। ਹੂੰ ਹਾਂਜੀ ਹਾਂਜੀ। ਹੂੰ
ਵੀ ਢਾਬਾ ਜਿਹੜਾ ਉਹ ਕਿਵੇਂ ਚੱਲਦਾ,
ਹੂੰ ਆਤਮ ਵਿਸ਼ਵਾਸ ਆਪਦੇ ਆਪ ਤੇ, ਕੌਨਫੀਡੈਂਸ, ਹਾਂ।
ਫੁੱਲ ਹੈ। ਕਿਉਂ ਹੈ ਕਿ ਮੈਂ ਸਫਾਈ ਪਸੰਦ ਕਰਦਾ, ਸਫਾਈ ਹਰ ਇੱਕ ਨੂੰ ਪਸੰਦ ਹੈ।
ਹੂੰ ਹੂੰ ਬਿਲਕੁਲ ਜੀ।
ਢਾਬੇ ਤੇ ਬਰਤਨ ਧੋਣ ਵਾਲੇ ਤੋਂ ਲੈ ਕੇ ਆਟਾ ਗੁੰਨਣ ਤੱਕ ਬੰਦੇ ਦਾ ਧਿਆਨ ਰੱਖਦਾ ਵੀ ਜਿਹੜਾ ਆਟਾ ਗੁੰਨ ਰਿਹਾ ਬੰਦਾ, ਨਹੀਂ ਤਾਂ ਆਪਾਂ ਕਦੋਂ ਵੇਹਨੇ ਆ, ਆਪਾਂ ਜਾ ਕੇ ਢਾਬਿਆਂ ਤੇ ਰੋਟੀ ਖਾਣ ਬਹਿ ਜਾਂਦੇ ਆ, ਉਹ ਨੱਕ 'ਚੋਂ ਚੂਹੇ ਕੱਢਦਾ ਆਟਾ ਗੁੰਨੀ ਜਾਂਦਾ, ਫੇਰ ਮੁੜਕਾ ਡਿੱਗੀ ਜਾਂਦਾ, ਰੋਟੀਆਂ ਲਾਹੁੰਦਾ ਤੰਦੂਰ 'ਚ ਪਸੀਨਾ ਡਿੱਗੀ ਜਾਂਦਾ।
ਹੂੰ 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 ਹਾਂਜੀ। ਹਾਂ ਹਾਂ, ਜੋ ਮੁੜਕਾ ਡਿੱਗੀ ਜਾਂਦਾ। ਹਾਂ ਹਾਂਜੀ।
ਠੀਕ ਹੈ, ਆਪਾਂ ਵੇਹਨੇ ਆ ਬਈ ਮੇਰੇ ਢਾਬੇ ਤੇ ਕਿਨਾ ਇੱਕ ਕੁੱਕ ਜਾ ਵੜਿਆ, ਮਤਲਬ ਉਹ ਕਹਿੰਦੇ ਹੁੰਦੇ ਨੇ ਜਿਹੜਾ ਗਾਜਦਾ ਤੇ ਉਹ ਵਰਦਾ ਨਹੀਂ।
ਹਾਂ ਹਾਂਜੀ। ਅੱਛਾ ਜੀ। ਹਾਂ।
ਉਹ ਬਈ ਬੜੋ ਗੱਪ ਮਾਰਿਆ ਕਰੇ ਮੇਰੇ ਕੋਲੇ, ਉਹਨੂੰ ਆਏ ਵੀ ਬਾਈ ਖੁਸ਼ ਹੋ ਜੇ ਵੀ ਬਾਬਾ ਵੀ ਮੇਰੀ ਤਨਖਾਹ ਵਧਾਵੇ, ਤੇ ਕੱਟਦਾ ਕੰਜਰ ਦਾ ਦੱਸ ਦੇਣੀ ਸੀ ਢਾਬੇ ਤੇ, ਤਨਖਾਹ ਕੌਣ ਦੇਵੇ ਉਹਨੂੰ ਦਸਾਂ ਦਿਨਾਂ ਦੀ।
ਅੱਛਾ ਜੀ। ਹਾਂ ਹਾਂ। ਅੱਛਾ ਜੀ। ਹਾਂ ਹਾਂ
ਬਾਬਾ ਜੀ ਆਪਾਂ ਉਹ ਇਨਸਾਨ ਹੈ, ਜਗਦੇ ਤੰਦੂਰ 'ਚ ਰੋਟੀ ਲਾਉਨੇ ਆਪਾਂ।
ਹਾਂ। ਹਾਂ। ਅੱਛਾ।
ਮੈਂ ਅੱਜ ਤੱਕ ਬੰਦਾ ਮੋੜ ਨਹੀਂ ਦਿੱਤਾ। ਬੱਸ ਆ ਗਈ, ਕਾਰ ਆ ਗਈ, ਆਰਡਰ ਲੈ ਲਿਓ, ਸ਼ਾਹੀ ਪਨੀਰ, ਕੜਾਹੀ ਪਨੀਰ ਮਿੰਟਾਂ ਦਸਾਂ 'ਚ ਤਿਆਰ ਹੋਊਗਾ।
ਹੂੰ ਹੂੰ, ਹਾਂ।
ਤੇ ਮੈਂ ਕਿਹਾ ਜਦੋਂ ਆਪਣੇ ਪਨੀਰ ਹੀ ਹੈ ਨਹੀਂ ਕੰਜਰ ਦਿਆ, ਉਹ ਤੁਸੀਂ ਕੀ ਲੈਣਾ, ਤੁਸੀਂ ਅੰਬ ਖਾਣੇ ਕਿ ਪੇੜ ਗਿਣਨੇ ਆ, ਤੁਸੀਂ ਆਰਡਰ ਲਿਓ।
ਹਾਂ। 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 ਪੇੜ ਕਰਨੇ, ਅੱਛਾ। ਹਾਂ।
ਮੈਂ ਕਿਹਾ ਯਾਰ ਸਾਡੇ ਹੱਥ ਤੇ ਬਣਾ ਦੇ ਕੜਾਹੀ ਪਨੀਰ, ਆਪਦੇ ਹੱਥ ਤੇ ਥੋੜੀ ਹੁੰਦਾ।
ਹਾਂ।
ਉਹ ਮੈਂ ਕਿਹਾ ਜਾ ਯਾਰ ਨਾ ਲੈ, ਮੈਨੂੰ ਕਹਿੰਦਾ ਮੈਂ ਲੱਖ ਲੱਖ ਰੁਪਈਏ ਦੀ ਟਿੱਪ ਲਈ ਵੀ ਹੈ, ਟਿੱਪ।
ਚੈੱਕ ਤਾਂ ਕਰਾ ਪਹਿਲਾਂ। ਹਾਂ, ਲੱਗਦਾ ਕਦੀ।
ਮੈਂ ਕਿਹਾ ਲੱਖ ਦੀ ਟਿੱਪ?
ਹਾਂ।
ਹਾਂ, ਚੰਡੀਗੜ੍ਹ ਚੰਡੀਗੜ੍ਹ ਹੁੰਦਾ ਹੀ ਮੈਂ। ਤੇ ਮੈਂ ਕਿਹਾ ਫਿਰ ਇੱਥੇ ਰੇਤੇ 'ਚ ਕਾਹਤੋਂ ਰੋਲਣ ਆ ਗਿਆ?
ਅੱਛਾ ਜੀ। ਹਾਂ।
ਚੰਡੀਗੜ੍ਹ ਵਾਲਾ ਢਾਬਿਆਂ ਦਾ ਹੀ ਕਰਦਾ ਫਿਰਦਾ, ਤੂੰ ਰੈਸਟੋਰੈਂਟਾਂ 'ਚ ਜਾ, ਆਉਂਦੀ ਤਾਂ ਕੰਜਰ ਦਾ ਗੋਲ ਰੋਟੀ ਨਹੀਂ ਲਾਉਣੀ।
ਹੂੰ। ਹੂੰ।
ਮੈਂ ਕਿਹਾ ਤੈਨੂੰ ਉਹ ਜਾ ਬਾਬਾ, ਤੂੰ ਵੇਖਿਆ ਹੀ ਨਹੀਂ।
ਹੂੰ। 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 ਹੂੰ।
ਕੀਰਾ ਕਹਿੰਦਾ ਮੈਂ ਢਾਬੇ ਤੇ ਤੇ ਅੰਦਰੋਂ ਆਰਡਰ ਲੱਗ ਗਿਆ, ਬੰਦੇ ਕੋਲੇ ਜਾ ਵੜਿਆ, ਵਿੱਚੋਂ ਭੂੰਡ ਨਿਕਲਿਆ ਕਾਲਾ ਵੱਡਾ ਮੋਟਾ।
ਹੂੰ। ਅੱਛਾ। ਹੂੰ। ਆ। ਅੱਛਾ ਜੀ।
ਕਹਿੰਦਾ ਉਹਨਾਂ ਨੇ ਕੱਢ ਕੇ ਟੇਬਲ ਤੇ ਰੱਖ ਲਿਆ।
ਹਾਂ।
ਮਾਲਕ ਸੱਦ ਲਿਆ, ਕਹਿੰਦੇ ਆਹ ਦੱਸ ਕੀ ਹੈ।
ਹਾਂ।
ਮਾਲਕ ਡਰ ਗਿਆ ਵੀ ਇਹਦਾ ਵੀਡੀਓ ਪੈ ਗਈ, ਢਾਬਾ ਬੰਦ ਹੋ ਜੂ।
ਹਾਂ। ਹਾਂ।
ਰੈਸਟੋਰੈਂਟ ਗਿਆ, ਕਹਿੰਦਾ ਉਹਨੇ ਮਾਰੀ ਬਾਜ ਮੈਨੂੰ, ਤਾਂ ਮੈਂ ਗਿਆ ਭੱਜਿਆ।
ਹਾਂ। ਹਾਂ।
ਕਹਿੰਦਾ ਉਹ ਕਹਿੰਦਾ ਆਹ ਕੀ ਹੈ?
ਹਾਂ।
ਕਹਿੰਦਾ ਮੈਂ ਖਾ ਗਿਆ। ਕਹਿੰਦਾ ਮੈਂ ਕਿਹਾ ਵੱਡੀ ਇਲਾਇਚੀ ਹੈ।
ਆ।
ਉਹ ਵੱਡੀ ਇਲਾਇਚੀ ਦਾ ਤੇ ਭੂੰਡ ਦਾ ਮੈਂ ਕਿਹਾ ਫਰਕ ਹੀ ਨਹੀਂ, ਵੱਡੀ ਇਲਾਇਚੀ ਦੇ ਲੱਤਾਂ ਕੀ ਨੇ ਲਾਤੀਆਂ।
ਠੀਕ ਆ। ਫਰਕ ਹੀ ਨਹੀਂ। ਹਾਂ।
ਕਹਿੰਦਾ ਮਾਲਕ ਇੰਨਾ ਖੁਸ਼ ਹੋਇਆ, ਕਹਿੰਦਾ ਉਹ ਕਹਿੰਦੇ ਅੱਛਾ ਅੱਛਾ, ਅਸੀਂ ਆ ਕੇ ਕਿਤੇ ਭੂੰਡ ਹੈ, ਇਹ ਨਹੀਂ ਵੱਡੀ ਇਲਾਇਚੀ ਸੀ।
ਹਾਂ। ਹਾਂ। ਹਾਂ।
ਕਹਿੰਦਾ ਉਹਨੇ ਰੁਪਈਆ ਲੱਖ ਦਿੱਤਾ ਮੈਨੂੰ, ਕਹਿੰਦਾ ਅੱਜ ਬਚਾ ਤੇ। ਅੱਛਾ, ਮੈਂ ਕਿਹਾ ਤੇਰੀ ਥਾਪੜਾ ਆਪਰੇਟ ਨਹੀਂ ਕਰੀ ਉਹਨੇ ਵੀ ਤੈਨੂੰ ਐਡਾ ਭੂੰਡ ਨਹੀਂ ਦਿੱਤਾ ਸਬਜ਼ੀ 'ਚ, ਤੈਨੂੰ ਉਲਟਾ ਲੱਖ ਰੁਪਈਆ ਦਿੱਤਾ।
ਅੱਛਾ ਜੀ। ਹਾਂ। ਹਾਂ।
ਖਾ ਗਿਆ, ਮੈਂ ਕਹਿੰਦਾ ਤਾਂ ਦਿੱਤਾ।
ਹਾਂ। ਹਾਂ। ਕਮਾਲ ਸੀਗਾ ਜੀ ਫਿਰ ਤਾਂ ਬੰਦਾ ਹੈ।
ਬਾਲੇ ਕਾਰੀਗਰ ਟੱਕਰਦੇ ਸੀ ਮੈਨੂੰ ਬਾਲੇ।
ਅੱਛਾ ਜੀ। ਹਾਂ।
ਇੱਕ ਵਿਚਾਰਾ ਪਹਾੜੀਆ ਹੁੰਦਾ ਸੀ, ਬਜ਼ੁਰਗ ਹੁੰਦਾ ਸੀ, ਉਹਨੇ ਦੁਸ਼ਮਣੀ ਕੱਢਣੀ ਸਬਜ਼ੀਆਂ ਤੇ।
ਹਾਂ। ਹਾਂ।
ਊਂ ਤਾਂ ਉਹ ਲੜਨ ਜੋਗਾ ਹੈ ਨਹੀਂ ਸੀ, ਬੈਤ ਹੈ ਨਹੀਂ ਸੀ ਉਹਨੇ, ਪਰ ਉਹ ਤੇ ਕੱਢਣੀ ਦੁਸ਼ਮਣੀ ਉਹਨੇ, ਜਿਹਨੂੰ ਉਹ ਕਤਲ ਚ ਲੈ ਗਏ ਸੀ ਚੱਕ ਕੇ।
ਹਾਂ। ਅੱਛਾ। ਅੱਛਾ ਜੀ।
ਉਹ ਉਹਨੇ ਮਿਰਚਾਂ ਕੱਟ ਦੇਣਾ, ਆ ਵੱਡੀ ਆ, ਤੂੰ ਆ ਤੂੰ ਆ, ਤੰਗ ਕਰਦੀ ਸੀ, ਤੰਗ ਕਰਦੀ, ਤੈਨੂੰ ਕਰਦੀ ਸੀ, ਵਰਤੀ ਵਰਤੀ ਵਰਤੀ, ਐਂ ਕਰਕੇ ਸਾਰੀ ਸਬਜ਼ੀ ਕੱਟ ਦਿੰਦਾ ਸੀ ਉਹ।
ਹਾਂ। ਅੱਛਾ। ਅੱਛਾ ਜੀ। ਅੱਛਾ।
ਮੈਂ ਕਹਿੰਦਾ ਵੀ ਉਹਨੂੰ ਕੱਟਣ ਤੇ ਤਾਂ ਬਿਠਾ ਦੇ ਉਹਨੂੰ, ਗੰਢਾ ਫੜਾ, ਤੂੰ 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 ਬੰਦਿਆਂ ਨੂੰ ਰੋਣ ਲਾ ਦਿੰਦਾ, ਤੂੰ ਹਟਦਾ ਹੀ ਨਹੀਂ, ਉਦੋਂ ਹੀ ਬਰੀਕ ਕਰ ਦਿੰਦਾ ਸੀ।
ਹੂੰ। ਹਾਂ। ਸਬਜ਼ੀ ਨਾਲ ਲੜਾਈ ਹੈ।
ਹਾਂ, ਕਈ ਇੱਕ ਭਗਤ ਲੋਕ ਸੀ ਮੋਹਣਾ ਮੇਰੇ ਕੋਲੇ, ਉਹ ਕਾਰੀਗਰ ਸੀ ਚੋਟੀ ਦਾ, ਉਹਨੂੰ ਭਾਂਡੇ ਧੋਣ ਤੇ ਲਾਇਆ ਵਾ।
ਅੱਛਾ ਜੀ। ਹਾਂ। ਹੂੰ। ਹੂੰ।
ਮੈਂ ਪਛਾਣਿਆ ਉਹਨੂੰ, ਮੈਂ ਕਿਹਾ ਵੀ ਨਾ ਬਾਣੀਆਂ ਦਾ ਮੁੰਡਾ ਬਾਬਾ, ਦੋ ਭਰਾ, ਇੱਕ ਸ਼ਰਾਬ ਪੀਵੇ, ਇੱਕ ਭਗਤ।
ਅੱਛਾ ਜੀ। ਹੈਂ। ਹੂੰ।
ਜਿਹੜਾ ਸ਼ਰਾਬ ਪੀਵੇ ਉਹ ਵਿਆਹਿਆ ਵਾ, ਉਹਦੇ ਘਰ ਵਾਲੀ ਉੱਥੇ ਚਲੀ ਜਾਇਆ ਕਰੇ ਮਗਰ ਪੈਸੇ ਲੈਣ ਉਹ ਭਗਤ ਤੋਂ।
ਅੱਛਾ ਜੀ। ਹਾਂ। ਹਾਂ।
ਉਹਨੂੰ ਕਹਿੰਦਾ ਕਹਿੰਦਾ ਤੇਰਾ ਵਿਆਹ ਕਰਤਾ।
ਹਾਂ।
ਉਹ ਹੁਣ ਫੱਕਰ ਸੀ, ਉਹ ਐਵੇਂ, ਬਾਬਾ ਤੇਰੇ ਮੁੰਡੇ ਦਾ ਵਿਆਹ ਹੋ ਗਿਆ।
ਹਾਂ ਹਾਂ।
ਮੈਂ ਕਿਹਾ ਕਿਹਨੇ ਕਰਿਆ?
<laughs>
ਘਰਦਿਆਂ ਨੇ ਕਰਤਾ ਮਗਰੋਂ ਫਿਰ। ਹਾਂ, ਹੁਣ ਵਿਆਹੇ ਗਏ, ਚੱਲ ਹੋਰ ਯਾਰ ਪੈਸੇ ਭੇਜਿਆ ਕਰਨੇ ਹੁਣ ਘਰੇ।
ਠੀਕ ਆ। ਹਾਂ ਹਾਂ।
ਤੇ ਮੈਂ ਕਿਹਾ ਬਹੂ ਕਿੱਥੇ ਆ? ਘਰੇ।
ਘਰੇ।
ਤੇ ਉਹ ਡਾਲ ਥੋੜੀ ਉਹ ਢਾਬੇ ਤੇ ਨਾ, ਉਹ ਘਰੇ।
ਹਾਂ, ਘਰੇ।
ਉਹਨੂੰ ਹੁਣ ਕੀ ਪਤਾ ਫੱਕਰ ਨੂੰ ਵਿਆਹ ਕੀ ਹੁੰਦਾ ਹਨਾ।
ਕੀ ਪਤਾ, ਹਾਂ।
ਤੇ ਉਹ ਵੇਲਾ ਵੀ ਰੋਟੀ ਬਣਾਉਂਦਾ ਸੀ ਬਾਬਾ, ਮੈਂ ਕਹਿੰਦਾ ਉਹਦੇ ਨਾਲ ਦੀ ਕੋਈ ਰੋਟੀ ਨਹੀਂ ਬਣਾ ਸਕਦਾ।
ਅੱਛਾ ਜੀ। ਹੈ ਹੈ।
ਉਹ ਬੰਦੇ ਨੂੰ ਜਦੋਂ ਮੈਂ ਢਾਬਾ ਛੱਡ ਕੇ ਆ ਗਿਆ, ਮੈਂ ਉਹਨੂੰ ਕਿਹਾ ਵੀ ਤੂੰ ਜਾ।
ਹਾਂ
ਉਹ ਬੰਦੇ ਨੂੰ ਬੰਦੇ ਲੈ ਗਏ ਪੱਟ ਕੇ,
ਹਾਂ।
ਅੰਮ੍ਰਿਤਸਰ ਏਰੀਏ ਦੇ ਬੰਦੇ ਸੀ, ਉਹਨਾਂ ਨੇ ਬਾਬਾ ਚਿੱਟਾ ਪੀਣ ਲਾਤਾ ਯਾਰ।
ਅੱਛਾ ਜੀ, ਵਿਗਾੜਤਾ।
ਉਹ ਫੱਕਰ ਬੰਦਾ, ਉਹ ਮਾੜੇ ਜਿਹੇ ਡੋਡੇ ਖਾਂਦਾ ਸੀ।
ਬਹੁਤ ਗਲਤ ਕੀਤਾ ਜੀ।
ਮੈਂ ਉਹਨੂੰ ਕਹਿੰਦਾ ਇਹ ਵੀ ਘਟਾ ਦੇ ਪੁੱਤ, ਔਖਾ ਹੋਵੇਗਾ, ਕਿਉਂ ਕਿ ਜਿਹੜੀ ਜ਼ਿੰਦਗੀ ਹੈ ਇਹ ਤੈਨੂੰ ਨਹੀਂ ਪਤਾ ਕਿਵੇਂ ਕੱਟਣੀ ਹੈ, ਐਂਡ ਤੇਰਾ ਕਿੱਥੇ ਹੋਣਾ, ਠੀਕ ਹੈ ਨਾ।
ਹੂੰ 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 ਹੂੰ।
ਵਿਆਹ ਨਹੀਂ ਬਰੇ ਨਹੀਂ, ਸਿੱਧਾ ਬੰਦਾ, ਤੈਨੂੰ ਕਿਹਨੇ ਪੁੱਤ ਪਏ ਨੂੰ ਡੋਡੇ ਦੇਣੇ ਆ? ਮਿਲਦਾ ਤਾਂ ਪਾਣੀ ਨਹੀਂ ਮਿਲਦਾ, ਤਾਂ ਵਿਆਹੇ ਬਰੇ ਨੂੰ ਨਹੀਂ ਮੰਜੇ ਤੇ ਪਏ ਨੂੰ ਅੱਜ ਕੱਲ੍ਹ, ਜਿਹਦਾ ਵਿਚਾਰੇ ਦਾ ਕੋਈ ਹੈ ਹੀ ਨਹੀਂ, ਉਹਨੂੰ ਕਿੱਥੋਂ ਮਿਲਣਾ।
ਹਾਂਜੀ। ਹੂੰ ਹੂੰ। ਸਹੀ ਗੱਲ ਆ ਜੀ, ਬਹੁਤ ਔਖਾ।
ਮੈਂ ਉਹਨਾਂ ਦੀ ਸਟੋਰੀ ਵੇਖੀ ਬਾਬਾ, ਉਹ ਫਰੀਦਕੋਟ ਦੇ ਸੀ, ਉਹਨਾਂ ਦਾ ਪਿਓ ਆੜ੍ਹਤੀਆ ਸੀ।
ਅੱਛਾ ਜੀ। ਅੱਛਾ ਜੀ। ਹੂੰ।
ਪਿਓ ਆੜ੍ਹਤੀਆ, ਪੁੱਤ ਭਾਂਡੇ ਧੋਂਦੇ ਫਿਰਨ ਢਾਬਿਆਂ ਤੇ। ਵੇਖ ਲਾ ਕਿੱਥੋਂ ਰੱਬ ਨੇ ਕਿੱਥੇ ਸਿੱਟੇ।
ਅੱਛਾ ਜੀ।
ਇਸ ਕਰਕੇ ਕਹਿੰਦੇ ਆ ਕਿ ਰੱਬ ਤੋਂ ਡਰ ਕੇ ਰਹਿਣਾ ਚਾਹੀਦਾ, ਠੀਕ ਹੈ ਨਾ।
ਹੂੰ। ਸਹੀ ਗੱਲ ਆ ਜੀ, ਟਾਈਮ ਦਾ ਕੋਈ ਪਤਾ ਨਹੀਂ ਕਿਹੋ ਜਿਹਾ ਆਉਣਾ।
ਉਹਦਾ ਆਦਰ ਸਤਿਕਾਰ ਹਰ ਬੰਦੇ ਦਾ ਉਹਦੇ ਰਜ਼ਾ 'ਚ ਰਹਿ ਕੇ ਕਰਨਾ ਚਾਹੀਦਾ, ਠੀਕ ਹੈ ਨਾ, ਕਿਉਂਕਿ ਇਹ ਕੋਈ ਪਤਾ ਨਹੀਂ ਰੱਬ ਦੇ ਘਰ ਦਾ ਕੀ ਹੋਣਾ ਸਾਡੇ ਨਾਲ, ਠੀਕ ਹੈ।
ਹੂੰ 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 ਹੂੰ। ਸਹੀ ਗੱਲ ਹੈ ਜੀ।
ਬਾਕੀ ਜਿਹੜੀ ਮੇਰੀ ਪਛਾਣ ਸੀ, ਮੈਨੂੰ ਦੱਸਣ ਦੀ ਲੋੜ ਨਹੀਂ ਹੁੰਦੀ ਸੀ ਕਿ ਮੈਂ ਢਾਬੇ ਤੇ ਆ ਰਿਹਾ।
ਹੂੰ।
ਟਰੱਕਾਂ ਵਾਲਿਆਂ ਨੂੰ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ।
ਹਾਂਜੀ। ਹੂੰ
ਉਹਨਾਂ ਨੇ ਕਹਿਣਾ ਯਾਰ ਬਾਬਾ ਆਉਣ ਵਾਲਾ ਹੋਊਗਾ, ਜਾਂ ਅੱਜ ਆਜੂ ਜਾਂ ਤੜਕੇ ਆਜੂ।
ਹੂੰ।
ਉਹਨਾਂ ਨੇ ਕਹਿਣਾ ਕਿਉਂ? ਉਹਨੇ ਕਹਿਣਾ ਸਾਰੇ ਸਫਾਈ ਨੂੰ ਲੱਗੇ ਪਏ, ਕੋਈ ਖੇਲ ਧੋਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਇਹਦਾ ਮਤਲਬ ਤਾਂ ਬਾਬਾ ਆ ਰਿਹਾ।
ਲੱਗੇ ਪਏ ਆ, ਅੱਛਾ। ਬਾਬਾ ਆ ਰਿਹਾ ਏ। ਹਾਂ ਹਾਂ ਹਾਂ
ਡਰਦੇ ਹੀ ਸਫਾਈ ਕਰਦੇ ਆ ਇਹ, ਹਨਾ। ਕਿਉਂਕਿ ਮੈਨੂੰ ਇਹ ਹੁੰਦਾ ਉੱਥੇ ਹਨੇਰੀਆਂ ਬਹੁਤ ਆਉਂਦੀਆਂ ਸੀ, ਹੁਣ ਤਾਂ ਬੰਦ ਹੋ ਗਈਆਂ।
ਹਾਂ ਹਾਂ।
ਉਦੋਂ ਹਨੇਰੀ ਆਉਂਦੀ ਸੀ ਜਦੋਂ ਬਾਬਾ ਓਏ ਹੋਏ ਨਾਸ ਹੀ ਮਾਰ ਜਾਂਦੀ ਸੀ ਯਾਰ।
ਅੱਛਾ। ਹਾਂ ਹਾਂ।
ਉਹ ਰਾਜਸਥਾਨ ਹੁੰਦਾ ਸੀ ਉਦੋਂ ਮਾਰਵਾੜ।
ਔਰ ਰੇਤਾ ਰੂਤਾ ਬਹੁਤ ਹੋਣਾ।
ਮੈਂ ਕਹਿੰਦਾ ਯਾਰ ਇੱਕ ਵਾਰੀ ਐ ਸਫਾਈ ਸਫੂਈ ਕਰਕੇ ਸਬਜ਼ੀਆਂ ਬਣਾ ਕੇ, ਏ ਆਰ ਸੀ ਢਾਬਾ ਹੁੰਦਾ ਸੀਗਾ ਕਾਂਢਲੇ, ਦਰਸ਼ਨ ਮੇਰੇ ਕੋਲੇ ਆਇਆ ਵਾ, ਮੇਰੇ ਕੋਲੇ ਬੈਠਾ ਬਾਬਾ ਹਨੇਰ ਆਇਆ।
ਹਾਂ। ਅੱਛਾ ਜੀ। ਹਾਂ
ਫਿਰ ਮੈਨੂੰ ਪਹਿਲਾਂ ਪਤਾ ਲੱਗ ਗਿਆ ਜਦੋਂ ਹਨੇਰੀ ਚੜ੍ਹ ਗਈ ਨਾ, ਉਦੋਂ ਅੰਦਾਜ਼ਾ ਹੋ ਜਾਂਦਾ ਵੀ ਇੱਧਰੋਂ ਹਨੇਰੀ ਚੜ੍ਹ ਗਈ, ਆ ਗਈ, ਭਾਂਡੇ ਸਾਂਭ ਲਓ ਓਏ।
ਹਾਂ ਹਾਂ। ਹੂੰ।
ਉਹਦੇ ਸਾਂਭਣ ਦਾ ਮੌਕਾ ਹੀ ਨਹੀਂ ਦਿੱਤਾ।
ਅੱਛਾ ਜੀ।
ਇਸ ਤਰੀਕੇ ਨਾਲ ਆਈ ਕਿ ਇੱਕਦਮ ਸਫਾ ਚੱਟ ਹੋ ਗਿਆ ਯਾਰ, ਸਭ ਪਤੀਲੇ ਪਤੂਲੇ ਭਰ ਗਏ, ਸਭ ਦਾਲਾਂ ਸਬਜ਼ੀਆਂ ਡੋਲਣੀਆਂ ਪਈਆਂ, ਸਾਰੇ ਮੰਜੇ ਧੋਤੇ, ਛੱਤਾਂ ਤੱਕ ਪਾਣੀ ਮਾਰਿਆ ਯਾਰ।
ਹੂੰ। ਹੈ ਹੈ, ਸਾਰਾ ਕੁਝ ਖਰਾਬ ਹੋ ਗਿਆ। ਹੈ ਹੈ।
ਸਾਰੀ ਦਿਹਾੜੀ ਸਫਾਈਆਂ ਤੇ ਲੰਘ ਗਈ, ਦੂਜੇ ਦਿਨ ਢਾਬਾ ਚਾਲੂ ਕਰਿਆ ਜਾ। ਉਹ ਆਹ ਕੰਮ ਬਾਹਲਾ ਮਾੜਾ ਹੁੰਦਾ ਸੀ, ਪਤਾ ਹੀ ਨਹੀਂ ਕਦੋਂ ਹਨੇਰੀ ਆ ਜਾਣੀ ਹੈ।
ਇੰਨਾ ਮਿੱਟ ਘੱਟਾ, ਹਾਂ। ਸਹੀ ਗੱਲ ਆ ਜੀ।
ਹੁਣ ਉਹ ਕੰਮ ਚਲੇ ਗਏ।
ਹਾਂ।
ਮੈਨੂੰ ਟਰੱਕਾਂ ਵਾਲਿਆਂ ਨੂੰ ਮੈਂ ਹਮੇਸ਼ਾ ਦੱਸਦਾ ਰਹਿੰਦਾ ਹੁੰਦਾ ਸੀ ਕਿ ਹਨੇਰੀ ਹੈ, ਜਿਵੇਂ ਗੈਸ ਏਜੰਸੀ ਵਾਲੇ ਨੇ ਨਹੀਂ ਉੱਤੇ ਦੱਸਿਆ ਵੀ ਗੈਸ ਦੇ ਕੀ ਬੈਨੀਫਿਟ ਹੈ ਤੇ ਕੀ ਨੁਕਸਾਨ ਹੈ, ਹਨਾ, ਵੀ ਇਹਦੇ ਨੁਕਸਾਨ ਇੰਨੇ ਕਿ ਇਹਦੀ ਭਰਪਾਈ ਅਸੀਂ ਕਈ ਸਾਲ ਨਹੀਂ ਕਰ ਸਕਦੇ, ਜਿਹੜਾ ਗੈਸ ਨਾਲ ਸਾਡੇ ਅੰਦਰ ਨੁਕਸਾਨ ਹੋ ਰਿਹਾ।
ਹਾਂ। ਹਾਂ, ਨੁਕਸਾਨ, ਹਾਂਜੀ ਹਾਂਜੀ। ਜੀ। ਹਾਂ, ਬਿਲਕੁਲ ਜੀ।
ਉਹਨਾਂ ਨੇ ਇਹ ਗੱਲ ਦੱਸੀ ਸੀ ਆਪ ਖੁਦ, ਸਾਡੇ ਪਿੰਡ ਹੈ ਭਾਰਤ ਗੈਸ ਏਜੰਸੀ ਵਾਲੇ, ਉਹਨਾਂ ਨੇ ਦੱਸੀ ਸੀ ਗਿਆਨੀ ਨੇ।
ਹਾਂ। ਹੂੰ। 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 ਹਾਂਜੀ।
ਉਹ ਕਹਿੰਦਾ ਵੀ ਉਹਨੇ ਮਾਈਆਂ ਨੂੰ ਸਲਾਹ ਦਿੱਤੀ ਜਿਹਦੇ ਗੁੱਡੀ ਫੂਕੀ ਸੀ, ਉਹ ਕਹਿੰਦਾ ਭਾਈ ਥੱਲੇ ਬੈਠ ਕੇ ਚੁੱਲ੍ਹਾ ਥੱਲੇ ਰੱਖ ਕੇ ਰੋਟੀ ਨਹੀਂ ਬਣਾਉਣੀ, ਪੈਪ ਸਮੇਂ-ਸਮੇਂ ਸਿਰ ਬਦਲਦੇ ਰਹਿਣਾ, ਪੈਪ ਪੁਰਾਣਾ ਨਹੀਂ ਰੱਖਣਾ, ਕਿਉਂਕਿ ਜੇ ਪੈਪ ਤੁਹਾਡਾ ਲੀਕ ਹੋ ਗਿਆ ਵੀ ਉਹ ਵੀ ਨੁਕਸਾਨ ਹੈ, ਕਿਉਂਕਿ ਪੈਪ ਦਾ ਪਤਾ ਨਹੀਂ ਜਦੋਂ ਪੁਰਾਣਾ ਹੋ ਗਿਆ ਕੀ ਹੋ ਜੇ ਉਹਨੂੰ।
ਹੂੰ। ਹੂੰ। ਹੂੰ, ਉਹ ਵੀ ਨੁਕਸਾਨ ਕਰਨਾ। ਹੂੰ। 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 ਕੀ ਹੋਊ ਹੁਣ? ਹੂੰ, ਬਿਲਕੁਲ।
ਬਾਕੀ ਜਿਵੇਂ ਤੁਸੀਂ ਹੁਣ ਥੱਲੇ ਬੈਠ ਕੇ ਰੋਟੀ ਬਣਾ ਰਹੀਆਂ ਮਾਈਆਂ, ਥੱਲਿਓਂ ਬਹਿ ਕੇ ਉੱਠਣਾ ਬਹੁਤ ਔਖਾ ਹੈ।
ਹੂੰ। ਹੂੰ।
ਆਪਾਂ ਕਹਿ ਦਿੰਦੇ ਹਾਂ ਯਾਰ ਅੱਗੇ ਲੋਕ ਥੱਲੇ ਬਹਿ ਕੇ ਖਾਣਾ ਬਣਾਉਂਦੇ ਸੀ, ਹੁਣ ਖੜ੍ਹ ਕੇ ਬਣਾਉਂਦੇ, ਇਹਦੇ 'ਚ ਫਰਕ ਹੈ ਜੀ।
ਹੂੰ।
ਇਹ ਸਿਲੰਡਰਾਂ ਨੇ ਲਾਏ ਹੈ, ਕਿਉਂਕਿ ਬੈਠ ਕੇ ਕੋਈ ਬੰਦਾ ਛੇਤੀ ਉੱਠ ਨਹੀਂ ਸਕਦਾ, ਠੀਕ ਹੈ ਨਾ, ਖੜਾ ਬੰਦਾ ਭੱਜ ਸਕਦਾ।
ਹੂੰ। ਹਾਂਜੀ, ਬਿਲਕੁਲ। ਹਾਂ।
ਉਹ ਕਹਿੰਦੇ ਇਹਦਾ ਕੋਈ ਪਤਾ ਨਹੀਂ ਜਦੋਂ ਲੀਕ ਹੋ ਗਿਆ ਕਦੋਂ ਬਲਾਸਟ ਹੋ ਜੇ, ਠੀਕ ਹੈ, ਉਹਨੂੰ ਅੱਗ ਪੈ ਗਈ, ਤੁਹਾਤੋਂ ਉੱਠ ਕੇ ਭੱਜਿਆ ਨਹੀਂ ਜਾਣਾ।
ਹੂੰ। ਇੱਕਦਮ ਹੀ, ਹਾਂ, ਬਲਾਸਟ ਹੋਣਾ ਜੀ ਉਹਨੇ, ਹਾਂ। ਭੱਜਿਆ ਨਹੀਂ ਜਾਣਾ, ਹਾਂਜੀ।
ਜੇ ਤੁਸੀਂ ਖੜੇ ਆ ਤੁਸੀਂ ਭੱਜ ਜਾਓਗੇ, ਇਸ ਕਰਕੇ ਉਹਨੂੰ ਉੱਚੇ ਥਾਂ ਰੱਖ ਕੇ ਖਾਣਾ ਬਣਾਓ।
ਹੂੰ। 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 ਹੂੰ।
ਇਹ ਗੱਲ ਆਪਾਂ ਨੂੰ ਨਹੀਂ ਪਤਾ ਸੀ, ਆਪਾਂ ਨੂੰ ਵੀ ਹੁਣ ਪਤਾ ਲੱਗੀ ਹੈ ਵੀ ਕਿਉਂ ਲੋਕ ਖੜ੍ਹ ਕੇ ਰੋਟੀ ਬਣਾਉਂਦੇ ਆ।
ਹੂੰ।
ਇਹ ਏਜੰਸੀ ਵਾਲੇ ਕਹਿੰਦੇ ਆ, ਇਹ ਵੀ ਜ਼ਰੂਰੀ ਆ, ਠੀਕ ਹੈ ਨਾ।
ਹੂੰ। ਹਾਂਜੀ। ਜ਼ਰੂਰੀ ਹੈ ਜੀ। ਹੂੰ।
ਤੇ ਬਾਬਾ ਮੈਨੂੰ ਉਦੋਂ ਹਨੇਰੀ ਦਾ ਮੈਂ ਵੀ ਇਹੋ ਜਿਹੇ ਸੁਝਾਅ ਟਰੱਕਾਂ ਵਾਲਿਆਂ ਨੂੰ ਦਿੰਦਾ ਸੀ, ਠੀਕ ਹੈ।
ਹੂੰ। ਹੂੰ।
ਤੇ ਇੱਕ ਦਿਨ ਇੱਕ ਟਰੱਕ ਵਾਲਾ ਤੁਰਨ ਲੱਗਿਆ, ਮੈਂ ਮਗਰੋਂ ਆਵਾਜ਼ ਮਾਰਤੀ ਉਹਨੂੰ, ਜੋ ਮੈਨੂੰ ਉਹਦਾ ਕੀ ਹੋ ਗਿਆ, ਮੈਂ ਕਿਹਾ ਰੁਕ ਜਾ ਹਨੇਰੀ ਆਉਂਦੀ ਆ।
ਹੂੰ।
ਜਾ ਯਾਰ ਬਾਬਾ ਕਹਿੰਦਾ ਮਗਰੋਂ ਆਵਾਜ਼ ਮਾਰਤੀ ਯਾਰ। ਮੈਂ ਕਿਹਾ ਤੂੰ ਉਤਰਿਆ ਪਾਣੀ ਤਾਂ ਨਹੀਂ ਪੀ ਲਾ।
ਹੂੰ।
ਮੈਂ ਕਿਹਾ ਬਾਕੀ ਸੌਰੀ ਬਈ ਯਾਰ, ਵੈਸੇ ਮੈਂ ਜਿਹੜਾ ਮਨ ਨੇ ਕਿਹਾ ਮੈਂ ਕਹਿਤਾ, ਮੈਂ ਰੁਕਦਾ ਨਹੀਂ ਹੁੰਦਾ।
ਹਾਂ। ਹਾਂ। ਕਹਿ ਤਾ, ਆਹੋ, ਮੈਂ ਤਾਂ ਤੇਰੇ ਭਲੇ ਲਈ ਕਿਹਾ।
ਮੈਂ ਕਿਹਾ ਇੱਧਰੋਂ ਹਨੇਰੀ ਚੜ੍ਹ ਗਈ ਯਾਰ, ਇੰਨੇ ਨੂੰ ਘਟਾ ਆ ਗਈ ਕਾਲੀ ਬੋਲੀ ਚੜ੍ਹ ਕੇ।
ਹਾਂ। ਹਾਂ।
ਤੇ ਉਦੋਂ ਨੂੰ ਸਾਡੇ ਮੁੰਡਿਆਂ ਦਾ ਫੋਨ ਆ ਗਿਆ, ਕਹਿੰਦਾ ਗੱਡੀਆਂ ਵੱਜ ਗਈਆਂ, ਅੱਗ ਲੱਗ ਗਈ ਯਾਰ ਵਿੱਚ, ਡਰਾਈਵਰ ਆ ਜਾਓ ਭੱਜ ਕੇ।
ਅੱਛਾ ਜੀ।
ਤੇ ਉਹੀ ਡਰਾਈਵਰ ਜਦੋਂ ਅਸੀਂ ਕੱਢਣ ਗਏ ਡਰਾਈਵਰ ਨੂੰ, ਇੱਕ ਤਾਂ ਮੱਚ ਗਿਆ ਵਿੱਚ ਵਿਚਾਰਾ, ਉਹੀ ਡਰਾਈਵਰ ਮੇਰੇ ਪੈਰ ਫੜੀ ਬੈਠਾ, ਮੈਨੂੰ ਤਾਂ ਬਾਬਾ ਬਚਾ ਤੇ ਯਾਰ, ਕਹਿੰਦੀ ਮੈਂ ਹੁੰਦਾ ਇੱਥੇ।
ਓ ਹੋ ਹੋ। ਅੱਛਾ। ਬਚਾ ਲਿਆ। ਹਾਂ।
ਉਹ ਮੈਂ ਕਿਹਾ ਕਿਸੇ ਗੱਲ ਨਾਲ ਆਵਾਜ਼ ਵੱਜਦੀ ਹੁੰਦੀ ਆ, ਕਿਸੇ ਨੂੰ ਨਾ ਐਵੇਂ ਹੀ ਨਾ ਪਹਿਲਾਂ ਹੀ ਘੂਰ ਦਿਆ ਕਰੋ,
ਹਾਂ, ਸਹੀ ਗੱਲ ਹੈ ਜੀ। ਹਾਂ, ਸਹੀ ਗੱਲ ਹੈ ਜੀ।
ਤੁਹਾਨੂੰ ਹੋ ਸਕਦਾ ਪ੍ਰਮਾਤਮਾ ਆਵਾਜ਼ ਮਰਾਉਂਦਾ ਹੋਵੇ ਕਿਸੇ ਥਰੂ, ਹਨਾ।
ਮਾ ਹਾਂ, ਬਿਲਕੁਲ ਜੀ। ਹਾਂ, ਉਹੀ ਪੰਜ ਮਿੰਟ ਟਲਨੇ ਹੋਣ, ਹਨਾ।
ਤਾਂ ਜਿਵੇਂ ਕੱਲ੍ਹ ਵਾਲੀ ਕਹਾਣੀ ਕੁੱਤੇ ਵਾਲੀ ਸੀ, ਕੁੱਤੇ ਨੇ ਵੇਖ ਲਾ ਵੀ ਜੀਵ ਟੱਬਰ ਬਚਾ ਲਿਆ, ਕਿਉਂਕਿ ਇਹ ਪ੍ਰਮਾਤਮਾ ਕਿਹਦੇ ਵਿੱਚ ਦੀ ਵਸ ਕੇ ਕੀ ਕਰ ਜਾਂਦਾ ਨਹੀਂ ਪਤਾ।
ਹਾਂ। ਹਾਂ। ਹਾਂ, ਸਹੀ ਗੱਲ ਹੈ ਜੀ। ਹਾਂ, ਬਿਲਕੁਲ ਜੀ।
ਅਸੀਂ ਕਹਿ ਦਿੰਦੇ ਆਹ ਬੰਦਾ ਆਏ, ਆਹ ਬੰਦਾ ਆਏ, ਕੋਈ ਪਤਾ ਹੀ ਨਹੀਂ ਕਿਹੜਾ ਰੱਬ ਦਾ ਬੰਦਾ ਤੁਹਾਡੇ ਸਾਹਮਣੇ ਆ ਗਿਆ।
ਹਾਂ, ਬਿਲਕੁਲ ਜੀ।
ਉਹਦਾ ਕੋਈ ਭੇਸ ਨਹੀਂ ਹੁੰਦਾ, ਉਹਦਾ ਕੋਈ ਰੰਗ ਰੂਪ ਨਹੀਂ ਹੁੰਦਾ, ਉਹ ਇਨਸਾਨ ਦੇ ਵਿੱਚੋਂ ਹੀ ਆਵਾਜ਼ ਦਿੰਦਾ ਹੈ, ਤੇ ਉਹ ਆਪਾਂ ਨਹੀਂ ਸੁਣਦੇ, ਨੁਕਸਾਨ ਹੋ ਜਾਂਦਾ।
ਹੂੰ। ਬਿਲਕੁਲ ਜੀ। ਹੂੰ। ਹਾਂਜੀ।
ਜੇ ਆਪਾਂ ਸੁਣਾਂਗੇ ਤਾਂ ਆਪਣਾ ਫਾਇਦਾ ਹੋ ਜਾਂਦਾ।
ਹੂੰ। ਹੂੰ। ਹੂੰ।
ਤਾਂ ਹੀ ਸਿਆਣੇ ਕਹਿੰਦੇ ਆ ਕਿ ਜਿਹੜਾ ਇਨਸਾਨ ਹੈ ਉਹਦੀ ਇੱਜ਼ਤ ਕਰੋ, ਕਦਰ ਕਰੋ, ਉਹਨੂੰ ਬੁਰਾ ਨਾ ਬੋਲੋ, ਚਾਹੇ ਕੋਈ ਵੀ ਹੈ, ਕਿਉਂਕਿ ਉਹ ਪ੍ਰਮਾਤਮਾ ਦਾ ਬਣਾਇਆ ਹੋਇਆ, ਉਹ ਪੂਜਣ ਯੋਗ ਹੀ ਹੈ।
ਹੂੰ। ਹੂੰ। ਬਿਲਕੁਲ ਜੀ। ਹਾਂਜੀ। ਹੂੰ।
ਉਹ ਰੱਬ ਹੀ ਫਿਰਦਾ ਧਰਤੀ ਤੇ ਬਸ।
ਬਿਲਕੁਲ ਜੀ।
ਹਰ ਇੱਕ ਨੂੰ ਇਹ ਨਜ਼ਰ ਨਾਲ ਵੇਖੋਗੇ ਸਾਰੇ ਰੱਬ ਹੀ ਆ ਯਾਰ, ਵੀ ਆਪਾਂ ਕਿਸੇ ਨੂੰ ਯਾਰ ਗਲਤ ਨਹੀਂ ਬੋਲਣਾ।
ਹੂੰ। ਹੂੰ।
ਪਤਾ ਹੀ ਨਹੀਂ ਕਿਹਦੇ 'ਚ ਰੱਬ ਆ, ਕਿਹਨੇ ਕੀ ਕਹਿ ਦੇਣਾ।
ਹੂੰ। ਹੂੰ।
ਜ਼ਰੂਰੀ ਨਹੀਂ ਕਿ ਵੀ ਬੱਤੀ ਦੰਦ ਆ ਤਾਂ ਹੀ ਆਵਾਜ਼ ਜਾਣੀ ਹੈ, ਦੰਦ ਵੀ ਉਹਦੇ ਹੀ ਦਿੱਤੇ ਆ, ਕਿਸੇ ਨੂੰ ਵੱਧ ਵੀ ਦਿੱਤੇ ਆ, ਕਿਸੇ ਨੂੰ ਘੱਟ ਵੀ ਦਿੱਤੇ ਆ, ਹਨਾ।
ਹੂੰ। ਸਹੀ ਗੱਲ ਹੈ, ਘੱਟ ਵੀ ਦਿੱਤੀ ਹੈ। ਹਾਂਜੀ।
ਇਸ ਕਰਕੇ ਆਪਾਂ ਕਿੰਤੂ ਪਰੰਤੂ ਨਹੀਂ ਕਰਨੀ ਚਾਹੀਦੀ।
ਨਹੀਂ ਕਰਨੀ ਚਾਹੀਦੀ।
ਚਲੋ ਜੇ ਕੋਈ ਮਾੜਾ ਕਰਦਾ ਉਹਨੂੰ ਕੋਈ ਰੱਬ ਨੇ ਡਿਊਟੀ ਲਾਈ ਹੈ,
ਹੂੰ।
ਠੀਕ ਹੈ ਨਾ। ਜੇ ਹੁਣ ਆਪਾਂ ਕਹਿੰਦੇ ਆ ਵੀ ਜੇ ਹੁਣ ਸਾਰੇ ਹੀ ਚੰਗਾ ਕਰੀ ਜਾਣ ਤੇ ਸਾਰੇ ਹੀ ਚੰਗੇ ਘਰਾਂ 'ਚ ਪੈਦਾ ਹੋ ਜਾਣਗੇ, ਫਿਰ ਆਉਣ ਵਾਲੇ ਸਮੇਂ 'ਚ ਫਿਰ ਕੰਮ ਕੌਣ ਕਰੂਗਾ?
ਹੂੰ। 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 ਹੂੰ।
ਇਸ ਕਰਕੇ ਰੱਬ ਨੇ ਹਰ ਚੀਜ਼ ਦਾ ਜੋੜਾ ਤਾਂ ਹੀ ਬਣਾਇਆ।
ਹੂੰ। ਹੂੰ।
ਦੁੱਖ ਸੁੱਖ ਮਾੜਾ ਚੰਗਾ ਐਵੇਂ ਥੋੜ੍ਹੀ ਬਣ ਗਿਆ, ਇਹ ਕਿਸੇ ਗੱਲ ਨੂੰ ਬਣਿਆ।
ਹਾਂਜੀ। ਹੂੰ।
ਸੋ ਸਾਰੇ ਭਰਾਵਾਂ ਨੂੰ ਆਪਾਂ ਇੱਕ ਤਾਂ ਰਾਜਸਥਾਨ ਦੀ ਸੈਰ ਕਰਾਵਾਂਗੇ, ਦੁਬਾਰਾ ਤੁਹਾਨੂੰ ਲੈ ਕੇ ਚੱਲਾਂਗੇ, ਚੂਹਿਆਂ ਵਾਲਾ ਮੰਦਿਰ 'ਚ ਲੈ ਕੇ ਚੱਲਾਂਗੇ, ਠੀਕ ਹੈ ਨਾ।
ਹਾਂਜੀ। ਹਾਂਜੀ। ਹਾਂ। ਹਾਂ।
ਤੇ ਫਿਰ ਤੁਹਾਨੂੰ ਢਾਬਾ ਵਾਪਸ ਦੁਬਾਰਾ ਚਾਲੂ ਕਰਕੇ ਦਿਖਾਵਾਂਗੇ ਵੀ ਅੱਜ ਕੀ ਆ, ਕੱਲ੍ਹ ਕੀ ਆ ਤੇ ਪਰਸੋਂ ਕੀ ਆ, ਠੀਕ ਹੈ ਨਾ।
ਹੂੰ। ਹੂੰ।
ਵੀ ਮਿਹਨਤ ਕਰਾਂਗੇ, ਅੱਗੇ ਪ੍ਰਮਾਤਮਾ ਦੇ ਹੱਥ, ਹਨਾ।
ਹੂੰ। ਬਿਲਕੁਲ ਜੀ। ਹੂੰ।
ਸੁਪਨੇ ਵੱਡੇ ਲਵਾਂਗੇ, ਫਿਰ ਦੇਖੀ ਜਾਊ।
ਹੂੰ।
ਤੁਸੀਂ ਭਰਾ ਜ਼ਰੂਰ ਅਰਦਾਸ ਕਰਿਓ ਕਿ ਸਾਡੇ ਸੁਪਨੇ ਸੱਚ ਹੋ ਜਾਣ।
ਹਾਂ। ਹਾਂ। ਹੂੰ, ਬਿਲਕੁਲ ਸਹਿਯੋਗ ਨਾਲ ਹੀ ਆ।
ਜਿਵੇਂ ਉਹ ਬੰਦਾ ਸ਼ਰਾਬ ਪੀਣ ਵਾਲਾ ਸੀਗਾ, ਸ਼ਰਾਬੀ ਸੀਗਾ, ਸ਼ਰਾਬ ਪੀਂਦਾ ਹੀ ਬਾਹਲੀ, ਤੇ ਸ਼ਰਾਬ ਨਾਲ ਰੱਜਿਆ ਵਾ ਤੇ ਘਰੇ ਆ ਕੇ ਸੌਂ ਗਿਆ ਤੇ ਮਰ ਗਿਆ।
ਅੱਛਾ ਜੀ। ਹਾਂ। ਹਾਂ। ਹਾਂ।
ਮਰ ਗਿਆ ਤੇ ਰੱਬ ਕੋਲੇ ਚਲਿਆ ਗਿਆ।
ਅੱਛਾ ਜੀ।
ਰੱਬ ਕਹਿੰਦਾ ਬਹੁਤ ਗਲਤ ਕੰਮ ਕਰਕੇ ਆਇਆ ਤੂੰ।
ਹਾਂ।
ਕਹਿੰਦਾ ਜੀ ਮੈਨੂੰ ਫੇਰ ਧਰਤੀ ਤੇ ਭੇਜ ਦਿਓ ਜੀ। ਉਹ ਕਹਿੰਦਾ ਨਾ, ਖੂੰਜੇ ਲਾ ਕੇ ਬਹਿ ਜਾ, ਤੇਰਾ ਕੋਈ ਕੰਮ ਨਹੀਂ।
ਹਾਂ। ਹਾਂ।
ਉਹ ਕਹਿੰਦਾ ਨਹੀਂ ਜੀ, ਇੱਕ ਵਾਰੀ ਭੇਜ ਦਿਓ ਜੀ, ਇਨਸਾਨ ਬਣਾ ਕੇ ਭੇਜ ਦਿਓ।
ਹਾਂ।
ਉਹ ਕਹਿੰਦਾ ਇਨਸਾਨ ਤਾਂ ਨਹੀਂ, ਉਹਨੇ ਮੁਰਗੀ ਬਣਾਤਾ, ਤੇ ਚਲ ਕੁਕੜੀ ਬਣਾ ਕੇ ਭੇਜ ਦਿੰਦੇ ਆ।
ਅੱਛਾ। ਹਾਂ।
ਉਹ ਕੁਕੜੀ ਬਣ ਕੇ ਆ ਗਿਆ ਥੱਲੇ ਤੇ ਆਂਡੇ ਦੇਣ ਲੱਗ ਗਿਆ।
ਹਾਂ। ਅੱਛਾ।
ਉਹਨੇ ਜਦੋਂ ਪਹਿਲਾ ਅੰਡਾ ਦਿੱਤਾ ਤੇ ਸੋਨੇ ਦਾ, ਤੇ ਨੱਚਣ ਲੱਗ ਗਿਆ।
ਅੱਛਾ ਜੀ।
ਕਹਿੰਦਾ ਲੈ ਆਂਡਾ ਹੀ ਸੋਨੇ ਦਾ, ਵੀ ਤੈਨੂੰ ਕੀ ਭਾ, ਤੂੰ ਤਾਂ ਮੁਰਗੀ ਐ, ਹਨਾ।
ਹਾਂ। ਹਾਂ। ਹਾਂ, ਮੁਰਗੀਆਂ।
ਇੰਨਾ ਚਾਅ ਚ ਇੱਕ ਆਂਡਾ ਹੋਰ ਮਾਰਿਆ ਕੱਢ ਕੇ, ਉਹ ਵੀ ਸੋਨੇ ਦਾ।
ਹਾਂ, ਉਹ ਵੀ ਸੋਨੇ ਦਾ। ਅੱਛਾ।
ਉਹਨੂੰ ਵੇਖ ਕੇ ਕਹਿੰਦਾ ਪੂਰਾ ਜ਼ੋਰ ਮਾਰਿਆ, ਕਹਿੰਦਾ ਇੱਕ ਹੋਰ ਕੱਢ।
ਹਾਂ।
ਉਦੋਂ ਨੂੰ ਝਾੜੂ ਮਾਰਿਆ ਸਿਰ 'ਚ ਕਿਸੇ ਨੇ।
ਹਾਂ।
ਜਦੋਂ ਅੱਖ ਖੁੱਲੀ ਤੇ ਘਰ ਵਾਲੀ, ਉਹ ਕਹਿੰਦੀ ਹਰਾਮ ਦਿਆ ਬੈੱਡ ਤੇ ਹੱਗੀ ਜਾਂਦਾ
ਹਾਂ। ਹਾਂ।
ਸੀ ਸੁਪਨਾ।
ਠੀਕ ਆ ਜੀ,
ਸੀ ਸੂ ਬਣਾ।
ਉਹ ਕਹਿੰਦੀ ਸੁੱਤਾ ਪਿਆ ਹੀ ਹੱਗੀ ਜਾਂਦਾ ਬੈੱਡ ਤੇ,
ਸੁਪਨੇ 'ਚ ਹੀ ਮਰ ਕੇ ਰੱਬ ਕੋਲੇ ਜਾ ਵੜਿਆ ਜੀ। ਹਾਂ।
ਹੂੰ।
ਉਹ ਜ਼ੋਰ ਮਾਰੇ ਲੈਟਰਿਨ ਕਰਦੇ।
ਹਾਂ।
ਉਹਨੂੰ ਐ ਵੀ ਸੋਨੇ ਦਾ ਆਂਡਾ ਮੈਂ ਸਿੱਟੀ ਜਾਂਦਾ,
ਹਾਂ।
ਹੂੰ।
ਹਨਾ।
ਹੂੰ।
ਹਾਂਜੀ।
ਕਿਉਂਕਿ ਬੰਦੇ ਦੇ ਸੁਪਨੇ ਵੀ ਅਜੀਬੋ ਗਰੀਬ ਹੁੰਦੇ ਆ, ਹਨਾ।
ਹਾਂਜੀ। ਹਾਂਜੀ।
ਠੀਕ।
ਕੋਈ ਪਤਾ ਹੀ ਨਹੀਂ ਕਿਹੜਾ ਕਿਹੜਾ ਸੁਪਨਾ ਲੈਂਦਾ ਮਹਾਰਾਜ। ਤੇ ਉਹ ਕਹਿੰਦਾ ਜਿਵੇਂ ਕਿ ਕੁੜੀ ਨੇ ਮੁੰਡੇ ਨੂੰ ਪੁੱਛ ਲਿਆ ਕਿ ਕੀ ਕਰੀ ਜਾਂਦਾ, ਕਹਿੰਦਾ ਮੱਛਰ ਮਾਰਦਾ।
ਹਾਂ। ਹਾਂ।
ਉਹ ਕਹਿੰਦੀ ਕਿੰਨੇ ਮਾਰਤੇ? ਕਹਿੰਦਾ ਪੰਜ ਕੀ ਮਰੇ ਆ।
ਹਾਂ।
ਹੂੰ, ਠੀਕ ਹੈ ਜੀ।
ਉਹ ਕਹਿੰਦੀ ਵੀ ਮਛਲੀਆਂ ਮਾਰੀਆਂ ਕਿ ਮੱਛਰ ਮਾਰਿਆ?
ਹਾਂ।
ਕਹਿੰਦਾ ਤਿੰਨ ਮਛਲੀਆਂ, ਦੋ ਮੱਛਰ।
ਅੱਛਾ।
ਉਹ ਕਹਿੰਦੀ ਤੈਨੂੰ ਕਿਵੇਂ ਪਤਾ ਲੱਗਿਆ ਵੀ ਕਿਹੜੀ ਮਛਲੀ ਆ, ਕਿਹੜਾ ਮੱਛਰ ਆ?
ਹੂੰ। ਹੂੰ।
ਕਹਿੰਦਾ ਦੋ ਤਾਂ ਸਾਲੇ ਦਾਰੂ ਵਾਲੀ ਬੋਤਲ ਕੋਲੇ ਬੈਠੇ ਸੀ, ਇਹਦਾ ਮਤਲਬ ਮੱਛਰ ਆ।
ਹਾਂ। ਮੱਛਰ ਆ।
ਤਿੰਨ ਸ਼ੀਸ਼ੇ ਮੂਹਰੇ ਸੀ, ਉਹ ਮਛਲੀਆਂ।
ਹਾਂ ਹਾਂ।
ਕਹਿੰਦਾ ਆਪਣੇ ਤਾਂ ਅੰਦਾਜ਼ੇ ਆ, ਹਨਾ, ਕਿਉਂਕਿ ਜਨਾਨੀ ਸ਼ੀਸ਼ੇ ਮੂਹਰੇ ਹੋਊ, ਬੰਦਾ ਠੇਕੇ ਮੂਹਰੇ, ਹਨਾ, ਕਿਉਂਕਿ ਉਹਨੇ ਅੰਦਾਜ਼ਾ ਲਾਇਆ ਆਪਦਾ।
ਹਾਂ। ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਹਾਂ।
ਕਿਉਂਕਿ ਪਹਿਲਾਂ ਆਈ ਸੀ, ਕਹਿੰਦੇ ਕਹਾਣੀਆਂ ਕਿਸੇ ਗੱਲ ਨੂੰ ਬਣੀਆਂ, ਜਿਹੜਾ ਵੀ ਮਤਲਬ ਕਿ ਬੰਦਾ ਸੀਗਾ ਕੋਈ ਕਹਾਣੀ ਬਣਾਉਂਦਾ ਸੀ, ਕਿਸੇ ਗੱਲ ਨੂੰ ਬਣਾਉਂਦਾ ਸੀ, ਠੀਕ ਹੈ, ਉਹਦੀ ਕੋਈ ਵਜ੍ਹਾ ਹੁੰਦੀ।
ਬਣੀ ਆ, ਹਾਂਜੀ। ਹਾਂ। ਵਜ੍ਹਾ ਹੁੰਦੀ ਸੀ, ਹਾਂ।
ਐਂ ਮਖੌਲ 'ਚ ਪੈ ਗਏ। ਉਹ ਕਹਿੰਦਾ ਇੱਕ ਪਿੰਡ ਦੇ ਵਿੱਚ ਦੋ ਭਰਾ ਰਹਿੰਦੇ ਸੀ, ਇੱਕ ਦਾ ਨਾਂ ਜੋ ਸੀ, ਇੱਕ ਦਾ ਨਾਂ ਬੋ ਸੀ।
ਹੂੰ। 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 ਹੂੰ।
ਕਹਿੰਦਾ ਇੱਕ ਦਿਨ ਬੋ ਨਹਾਉਣ ਗਿਆ, ਬੋ ਬਾਥਰੂਮ 'ਚ ਵੜ ਗਿਆ ਤੇ ਬੋ ਨੂੰ ਦਿਸ ਗਿਆ ਭੂਤ।
ਉਹ ਹੂੰ ਉਹ ਹੂੰ। ਅੱਛਾ।
ਬੋ ਨੇ ਮਾਰ ਲਈ ਬਾਜ ਜੋ ਨੂੰ।
ਹਾਂ।
ਜੋ ਭੱਜ ਕੇ ਆਇਆ, ਜਦੋਂ ਜੋ ਨੇ ਭੂਤ ਵੇਖਿਆ ਡਰ ਕੇ ਜੋ ਮਰ ਗਿਆ।
ਅੱਛਾ।
ਉਹ ਕਹਿੰਦਾ ਉਦੋਂ ਤੋਂ ਕਹਾਵਤ ਬਣੀ ਹੈ, ਜੋ ਡਰ ਗਿਆ ਸੋ ਮਰ ਗਿਆ।
ਹਾਂ, ਜੋ ਡਰ ਗਿਆ ਉਹ ਮਰ ਗਿਆ।
ਹਾਂ, ਕਹਿੰਦੇ ਉਹ ਜੋ ਤੋਂ ਬਣੀ ਸੀ, ਹਨਾ, ਕਿਉਂਕਿ ਆਈ ਨਾ ਨਿੱਕੇ ਹੁੰਦੇ ਜਿਵੇਂ ਆਪਾਂ ਲੋਕਾਂ ਦੇ ਨੀ ਅਮਰੂਦ ਤੋੜਨ ਲੱਗ ਜਾਂਦੇ ਸੀਗੇ ਵੀ ਚੋਰੀ ਚੜ੍ਹ ਕੇ ਜਾ ਕੇ, ਉਦੋਂ ਕੁੱਟਦੇ ਬਹੁਤ ਹੁੰਦੇ ਸੀ ਜਿਨ੍ਹਾਂ ਦੇ ਖੇਤ ਲੱਗੇ ਹੁੰਦੇ ਸੀ, ਉਹ ਆ ਜਾਂਦੇ ਸੀ, ਹਨਾ।
ਹਾਂ, ਠੀਕ ਹੈ, ਹਾਂ। ਹਾਂ। ਹਾਂ, ਹਾਂਜੀ। ਹਾਂ, ਹਾਂਜੀ।
ਕਈ ਵਾਰੀ ਅਸੀਂ ਕਈ ਵਾਰੀ ਫੜੇ ਗਏ ਅਮਰੂਦਾਂ ਤੇ।
ਹਾਂਜੀ।
ਇੱਕ ਵਾਰੀ ਅਸੀਂ ਭੱਜ ਲਏ, ਸਾਡਾ ਭਰਾ ਉੱਤੇ ਹੀ ਰਹਿ ਗਿਆ।
ਅੱਛਾ ਜੀ।
ਉਹਨੇ ਆਖਿਆ ਚੱਲ ਇਹ ਥੱਲਿਓਂ ਜਾਊਗਾ। ਉਹ ਜੋ ਮਾੜਾ ਜਿਹਾ ਖੜਕਾ ਹੋਵੇ ਥੱਲਿਓਂ ਡਲਾ ਮਾਰੇ ਤਾਂ ਉਹਨੂੰ ਹਾਂ, ਉਹਨੇ ਆਖਿਆ ਜਾਨ ਵਾਲਾ ਡਲਾ ਉਹਦੇ ਕੋਲੋਂ ਹੋ ਕੇ ਮੁੜੇ, ਉਹ ਤਾਂ ਬੈਠਾ।
ਹਾਂ। ਹਾਂ। ਹੂੰ।
ਉਹਨੇ ਆਖਿਆ ਵੀ ਇਹ ਜਾਵੇ ਤਾਂ ਮੈਂ ਭੱਜਾਂ। ਉਹਨੇ ਮੰਜਾ ਡਾਲਿਆ।
ਹਾਂ। ਅੱਛਾ।
ਉਹਨੇ ਕਿਹਾ ਛਾਵੇਂ ਆਰਾਮ ਕਰਦੇ ਆ।
ਹਾਂ।
ਉਹਨੇ ਕਿਹਾ ਜੇ ਇਹਨੇ ਤਾਂ ਨੂੰ ਮੂੰਹ ਚੱਕਿਆ ਮੈਂ ਤਾਂ ਸਿੱਧਾ ਹੀ ਦਿਸੂ।
ਹਾਂ।
ਗੱਲ ਕਰੋ, ਮੰਜਾ ਖਿੱਚ ਕੇ ਸੰਗਣੀ ਛਾਵੇਂ ਲੈ ਗਿਆ।
ਹਾਂ।
ਠੀਕ।
ਉਹ ਉੱਥੇ ਪਿਆ ਰਿਹਾ, ਉਹ ਮੰਜੇ ਤੇ ਬੈਠਾ ਰਿਹਾ, ਅਸੀਂ ਆਪਦੀ ਮੋਟਰ ਤੇ ਬੈਠੇ ਉਡੀਕੀ ਜਾਈਏ ਵੀ ਕਦੋਂ ਇਹ ਜਾਊ ਕਦੋਂ ਉਹ ਆਊ।
ਹਾਂ। ਹਾਂ।
ਅਸੀਂ ਉਧਰੋਂ ਰੌਲਾ ਪਾਇਆ, ਸੱਪ ਏ ਸੱਪ ਏ ਸੱਪ ਏ।
ਹਾਂ।
ਅਸੀਂ ਤਾਂ ਸੱਪ ਸੱਪ ਗਿਆ ਵੀ ਚੱਲ ਇਹ ਇੱਧਰ ਨੂੰ ਆ ਜਾਊਗਾ।
ਹਾਂ। ਆ ਜਾਊਗਾ, ਉਹ ਭੱਜਿਆ ਆਊਗਾ।
ਉਹ ਸਾਡੇ ਵਾਲਾ ਉੱਤਰ ਕੇ ਭੱਜ ਲਿਆ ਅਮਰੂਦ ਤੋਂ, ਕਿੱਥੇ ਆ ਕਿੱਥੇ ਆ।
ਹਾਂ।
ਉਹ ਮੈਂ ਕਿਹਾ ਫੜਿਆ ਗਿਆ।
ਫੜਿਆ ਗਿਆ।
ਮੈਂ ਕਿਹਾ ਅਸੀਂ ਤਾਂ ਉਹਨੂੰ ਭਜਾਉਂਦੇ ਸੀ ਵੀ ਤੈਨੂੰ ਮੌਕਾ ਮਿਲ ਜੇ।
ਹਾਂ।
ਕਹਿੰਦਾ ਮੈਂ ਕਹਿੰਦਾ ਸੱਚੀ ਆ ਗਿਆ, ਲੜਦਾ ਜਾਵੇ ਤੁਹਾਡੇ, ਹਨਾ।
ਹਾਂ। ਹਾਂ।
ਆਈ ਇੱਕ ਮੁੰਡਾ ਚੜ ਗਿਆ ਅਮਰੂਦ ਤੇ ਕਿਸੇ ਦੇ ਆ ਕੇ, ਉਧਰੋਂ ਅਮਰੂਦਾਂ ਵਾਲਾ ਆ ਗਿਆ।
ਅੱਛਾ ਜੀ। ਅੱਛਾ ਜੀ।
ਉਹ ਕਹਿੰਦਾ ਪੁੱਤ ਇਹ ਚੰਗੀ ਗੱਲ ਨਹੀਂ ਤੇਰੇ ਵਾਸਤੇ, ਬਹੁਤ ਮਾੜੀ ਗੱਲ ਹੈ ਕਿ ਇਹੋ ਜਿਹੇ ਘਰ ਦਾ ਪੁੱਤ ਹੈ ਤੇ ਚੋਰੀ ਅਮਰੂਦ ਤੋੜਦਾ, ਚੱਲ ਤੇਰੇ ਪਿਓ ਨੂੰ ਦੱਸਦਾ।
ਹਾਂ। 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 ਹਾਂ।
ਉਹ ਕਹਿੰਦਾ ਕੋਈ ਫਾਇਦਾ ਨਹੀਂ ਅੰਕਲ।
ਹਾਂ।
ਕਹਿੰਦਾ ਕਿਉਂ? ਕਹਿੰਦਾ ਦੂਜੇ ਬੂਟੇ ਤੇ ਡੈਡੀ ਚੜਿਆ ਵਾ,
ਹਾਂ।
ਹੂੰ ਹੂੰ ਹੂੰ।
ਨਾਲ ਹੀ ਉਹ ਆ। ਕਹਿੰਦਾ ਮੈਂ ਕਿਹੜਾ ਕੱਲਾ ਲੈ ਕੇ ਆਇਆ, ਉਹ ਵੀ
ਹਾਂ।
ਠੀਕ।
ਹਾਂ।
ਉਹੀ ਲਿਆਇਆ ਝੋਲਾ ਤਾਂ ਉਹ ਚੱਕੀ ਫਿਰਦਾ, ਹੈਨਾ।
ਉਸੇ ਨੇ ਸਿਖਾਇਆ।
ਵੀ ਇਹ ਵੀ
ਠੀਕ ਹੈ ਜੀ।
ਉਦੋਂ ਬਚਪਨਾ ਹੁੰਦਾ ਸੀ, ਜਾਮਣਾ ਤੋੜਨੀਆਂ, ਅਮਰੂਦ ਤੋੜਨੇ, ਬੇਰ ਤੋੜਨੇ ਆਮ ਗੱਲਾਂ ਸੀ।
ਹਾਂ। ਹਾਂ। ਹਾਂ।
ਤੋੜਨੇ ਪਤਾ ਨਹੀਂ ਕਾਹ ਤੋਂ ਚੋਰੀ।
ਹਾਂ।
ਸਵਾਦ ਉਹਦਾ ਆਉਂਦਾ ਸੀ ਕਿਸੇ ਦੇ ਡੰਡੇ ਮਾਰ ਕੇ ਤੋੜ ਕੇ ਲਿਆਉਣੇ।
ਹਾਂਜੀ।
ਬਚਪਨ ਹੀ ਇਹ ਸੀ।
ਹਾਂ।
ਹੈਂ, ਆਹ ਤਾਂ ਪੁੱਛਦਾ ਹੀ ਕੋਈ ਨਹੀਂ ਸੀ, ਮੂਲੀ ਗਾਜਰ ਸਲਗਮ ਜਿਹਦੇ ਮਰਜ਼ੀ ਤੁਰਿਆ ਜਾਂਦਾ ਪੱਟ ਲਾ, ਕਹਿੰਦੇ ਹੀ ਕੋਈ ਕੁਛ ਨਹੀਂ ਸੀ।
ਹਾਂ, ਸਹੀ ਗੱਲ ਹੈ ਜੀ। ਕੋਈ ਨਹੀਂ ਸੀ ਕਹਿੰਦਾ ਕੁਛ।
ਹੁਣ ਤਾਂ ਖੇਤ 'ਚ ਕੋਈ ਲੈਟਰਿਨ ਨਹੀਂ ਬਹਿਣ ਦਿੰਦਾ ਬਾਈ, ਜ਼ਮਾਨਾ ਹੀ ਹੋਰ ਆ ਗਿਆ ਹੈਂ।
ਹੂੰ ਹੂੰ। ਹਾਂ, ਉਹ ਕੋਈ ਹੂੰ।
ਉਦੋਂ ਯਾਰ ਮੈਂ ਤਾਂ ਕਹਿੰਦਾ ਯਾਰ ਫਸਲਾਂ 'ਚ ਰੇਹ ਵੀ ਘੱਟ ਪੈਂਦਾ ਸੀ ਉਦੋਂ, ਲੋਕ ਐਂ ਪਾ ਜਾਂਦੇ ਸੀ ਯਾਰ, ਤੜਕੇ ਸਾਰਾ ਪਿੰਡ ਲੈ ਕੇ ਬੋਤਲਾਂ ਬਾਹਰ ਨੂੰ ਤੁਰ ਪੈਂਦਾ ਸੀ।
ਹੂੰ। ਹੂੰ। ਬਾਹਰ ਨੂੰ ਖੇਤਾਂ 'ਚ ਜਾਂਦੇ ਸੀਗੇ ਜੀ।
ਜੇ ਪ੍ਰਾਹੁਣਾ ਆ ਗਿਆ ਤਾਂ ਸੱਤ ਜਾਣੇ ਨਾਲ ਹੁੰਦੇ ਸੀ, ਜਿਵੇਂ ਇਹਨੂੰ ਡਕੈਤ ਪੈਂਦੇ ਹੁੰਦੇ ਆ।
ਹਾਂ।
ਉਹ ਪ੍ਰਾਹੁਣੇ ਨੇ ਸੰਗਣਾ ਵੀ ਯਾਰ ਕਿੱਥੇ ਬੈਠ ਕੇ, ਖੜਾ ਤਾਂ ਛੱਡਦੇ ਨਹੀਂ ਹਨਾ।
ਹਾਂ।
ਉਹ ਨਾਲ ਐਵੇਂ ਇੱਥੇ ਕਿ ਬਹਿਣਾ, ਨਹੀਂ ਨਹੀਂ ਹੋਰ ਗਾਂਹ ਚੱਲਦੇ, ਚਲੋ ਚਲੋ ਤੁਰੇ ਚੱਲੋ।
ਹਾਂ। ਹਾਂ, ਤੁਰੇ ਚਲੋ।
ਉਹ ਨਾ ਉਹ ਕਹਿਣ ਜੋਗਾ ਬਾਈ ਤੁਸੀਂ ਖੜ ਜਾਓ, ਮੈਂ ਬੈਠ ਕੇ ਆਉਣਾ ਯਾਰ ਹਨਾ, ਵੀ ਤੁਸੀਂ ਮੇਰੇ ਨਾਲ ਦੱਸੋ ਕੀ ਕਰਨਾ ਸਾਰਿਆਂ ਨੇ।
ਹਾਂ, ਵੀ ਮੈਂ ਬਹਿਨਾ ਏ, ਹਾਂ। ਹਾਂਜੀ।
ਤੇ ਇਹ ਉਦੋਂ ਸਮਾਂ ਹੁੰਦਾ ਸੀ।
ਸਹੀ ਗੱਲ ਹੈ ਜੀ।
ਮੈਂ ਆਪਦੀ ਭੈਣ ਨਾਲ ਆਇਆ ਸੀਗਾ ਜਦੋਂ ਉੱਥੇ, ਤੇ ਹੁਣ ਅਸੀਂ ਲੁਹਾਰੇ ਦੇ ਮੁੰਡੇ ਹੁੰਦੇ ਸੀ, ਮੇਰੇ ਯਾਰ ਦੋਸਤ ਗੁਰਮੀਤ ਵਰਗੇ ਜਰਮਨ ਆ ਉਹ, ਤੇ ਅਸੀਂ ਭਰਾਵਾ ਉਹ ਪੀਂਦੇ ਸੀ ਸਿਗਰਟਾਂ,
ਅੱਛਾ ਜੀ। ਹੂੰ ਹੂੰ। ਹਾਂਜੀ।
ਇਹ ਹੁਣ ਖਾਲਸੇ ਨਾਲ ਤੁਰ ਪਏ।
ਹਾਂ।
ਇਹ ਕਹਿੰਦਾ ਯਾਰ ਸਿਗਰਟ ਲਾਜ਼ਮੀ ਪੀਣੀ, ਰਾਤ ਦਾ ਮੈਂ ਤਾਂ ਬਾਹਲਾ ਪਰੇਸ਼ਾਨ ਆ।
ਅੱਛਾ ਜੀ।
ਦੂਜਾ ਕਹੇ ਮੈਂ ਵੀ ਪੀਣੀ ਆ।
ਹਾਂ।
ਉਹ ਕਹਿੰਦਾ ਸਿਗਰਟ ਇੱਕੋ ਹੀ ਆ।
ਹਾਂ। ਹਾਂ।
ਉਹ ਕਹਿੰਦਾ ਐਂ ਨਾ ਕਰ, ਉਹ ਕਹਿੰਦਾ ਚੱਲ ਹੈਗੀ ਆ ਇੱਕ ਹੋਰ ਯਾਰ।
ਹਾਂ। ਹਾਂ।
ਉਹ ਕਹਿੰਦਾ ਚੱਲ, ਕਹਿੰਦਾ ਲਾਵਾਂਗੇ ਕਿਵੇਂ? ਉਹ ਕਹਿੰਦਾ ਕੋਈ ਨਾ ਉੱਥੇ ਲਾ ਲਾਂਗੇ ਬਹਿ ਕੇ, ਕਣਕ ਸੀ ਹਰੀ।
ਹਾਂ। ਹੂੰ।
ਕਹਿੰਦਾ ਉਹ ਉੱਥੇ ਕਣਕ 'ਚ ਚੱਲਦੇ ਆ।
ਹੂੰ।
ਕਹਿੰਦਾ ਚੱਲ ਠੀਕ ਆ।
ਹੂੰ।
ਉਧਰੋਂ ਤਾਂ ਹੁਣ ਉਹਨਾਂ ਨੂੰ ਐਂ ਵੀ ਉਹ ਵੇਂਹਦੇ ਆ ਸਾਨੂੰ, ਉਧਰੋਂ ਉਹ ਕਣਕ 'ਚ ਲੈਟਰੀਨ ਵੜ ਗਏ, ਬਹਿ ਗਏ ਦੂਰ ਦੂਰ।
ਹੂੰ। ਅੱਛਾ। ਅੱਛਾ ਜੀ।
ਉਹ ਦੂਜਾ ਦੂਜੇ ਨੂੰ ਬਾਜ ਮਾਰ, ਹਲੋ ਡੱਬੀ ਸੈੱਟ, ਡੱਬੀ ਸੈੱਟ।
ਹਾਂ। ਹਾਂ।
ਉਹ ਕਹਿੰਦਾ ਖੜ ਜਾ ਮੈਨੂੰ ਤਾਂ ਲਾ ਲੈਣ ਦੇ, ਸਿੱਟਦਾ।
ਲਾ ਲੈਂਦੇ ਆ। ਹਾਂ।
ਉਹਨੇ ਉਧਰੋਂ ਸੀਖ ਜਗਾ ਕੇ ਡੱਬੀ ਆਏ ਮਾਰੀ ਚਲਾ ਕੇ, ਜੋ ਡੱਬੀ ਚਲਾ ਕੇ ਮਾਰੀ ਸੀਖ ਉਹਦੀ ਵੀ ਬੰਦ ਹੋ ਗਈ, ਠੀਕ ਹੈ।
ਹੂੰ। ਹਾਂ।
ਤੇ ਡੱਬੀ ਗਾਂਹ ਵਾਲੇ ਕੋਲੇ ਵੀ ਨਾ ਪਹੁੰਚੀ, ਡੱਬੀ ਰਹਿ ਗਈ ਰਾਹ 'ਚ।
ਹਾਂ। ਹੂੰ।
ਕਣਕਾਂ ਐ ਕਰਦੇ ਫਿਰਨ ਵਿੱਚ ਐ।
ਹਾਂ।
ਉਹ ਕਹਿੰਦੇ ਯਾਰ ਇਹਨਾਂ ਦਾ ਕੀ ਗਵਾਚ ਗਿਆ, ਗਏ ਟੱਟੀ ਐ, ਕਣਕ ਹੀ ਹਿਲਾਈ ਜਾਂਦੇ ਸਾਰੀ ਇਹ ਤਾਂ ਕੰਜਰ ਦੇ ਹੈਂ।
ਹਾਂ। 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 ਹਾਂ।
ਉਹ ਅਖੀਰ ਮੈਂ ਆ ਗਿਆ ਉਹਨਾਂ ਕੋਲੇ, ਕਹਿੰਦਾ ਉਹ ਕੀ ਕਰਦੇ? ਮੈਂ ਕਿਹਾ ਉਹ ਬੂਝੇ ਗਿਣਦੇ ਆ ਵੀ ਕਣਕ ਦੇ ਕਿੰਨੇ ਕਿੰਨਾ ਭਾਰ ਹੈ, ਕਿੰਨੇ ਨਾੜ ਹੈ, ਇਹ 'ਚ ਕੀ ਫਾਇਦਾ?
ਹਾਂ। ਅੱਛਾ ਜੀ।
ਕਹਿੰਦਾ ਮੈਂ ਕਿਹਾ ਉਹ ਕਹਿੰਦੇ ਵੀ ਆਪਣੇ ਇੰਨੇ ਹੁੰਦੇ, ਉਹ ਗਿਣ ਕੇ ਆਏ ਵੀ ਆ।
ਹਾਂ।
ਉਧਰੋਂ ਉਹ ਆ ਗਏ, ਅਖੇ ਕੀ ਡਿੱਗ ਪਿਆ ਸੀ? ਉਹ ਚੂਹੇ ਦੀ ਯੱਕ ਸੀ। ਮੈਂ ਕਿਹਾ ਬੂਝੇ ਗਿਣਦੇ ਸੀ।
ਹਾਂ।
ਮੈਂ ਕਿਹਾ ਫਸਾ ਤੇ ਸਾਲਿਓ।
ਹਾਂ।
ਮੈਂ ਉਹਨਾਂ ਨੂੰ ਕਹੀ ਨਾ ਬੂਝੇ ਗਿਣਦੇ ਸੀ, ਕਹਿੰਦਾ ਬੂਝਾ ਗਿਣ ਕੇ ਦੱਸ ਕਿੱਥੇ ਜਾਣਾ, ਤੇ ਮੈਂ ਕਿਹਾ ਚੂਹਾ ਫੜ ਕੇ ਦੱਸ ਦੇ ਕੀ ਇਨਾਮ ਜਿੱਤਣਾ ਸੀ ਹੈਂ।
ਹਾਂ। ਕੀ ਇਨਾਮ ਜਿੱਤਣਾ।
ਕਹਿੰਦਾ ਹੁਣ ਜਿਹੜੀ ਸਾਡੇ ਦਿਲ ਸੀ ਅਸੀਂ ਕਹਿੰਦੀ, ਜਿਹੜੀ ਤੇਰੇ ਸੀ ਤੂੰ ਕਹਿਤੀ।
ਹਾਂ।
ਕਹਿੰਦਾ ਪਰ ਐਵੇਂ ਬਦਨਾਮ ਹੋਈ ਹੋ ਗਈ, ਪੀਤੀ ਅਸੀਂ ਵੀ ਨਹੀਂ। ਮੈਂ ਕਿਹਾ ਕਿਉਂ?
ਹਾਂ।
ਕਹਿੰਦਾ ਡੱਬੀ ਜ਼ੋਰ ਲਾ ਲਿਆ, ਲੱਭੂ ਹੀ ਨਹੀਂ ਯਾਰ।
ਲੱਭੀ ਨਹੀਂ, ਅੱਛਾ।
ਉਹ ਡੱਬੀ ਹੌਲੀ ਹੁੰਦੀ ਆ, ਉਹ ਕਦੇ ਮਾੜੀ ਮੋਟੀ ਇੱਧਰ ਉੱਧਰ ਨੂੰ ਹੋ ਗਈ ਹਵਾ ਨਾਲ, ਹੋਰ ਪਾਸੇ ਲੱਭਦੇ ਫਿਰਨ।
ਹਾਂ। ਹਾਂ।
ਅਖੀਰ ਆ ਗਏ ਤੇ ਮੈਂ ਕਿਹਾ ਜੇ ਨਾ ਹੀ ਬੇਇੱਜ਼ਤੀ ਕਰਾਉਂਦੇ ਘਰੇ ਹੀ ਚੱਲ ਵੜਦੇ ਹਨਾ, ਵੀ ਫੇਰ ਵਧੀਆ ਨਹੀਂ ਸੀਗੇ।
ਹਾਂ। ਹਾਂ।
ਕਿਉਂਕਿ ਉਦੋਂ ਮੰਨ ਲਾ ਵੀ ਇੰਨੇ ਲੋਕ ਤੇਜ਼ ਨਹੀਂ ਹੁੰਦੇ ਸੀ।
ਹਾਂਜੀ।
ਲੋਕ ਭੋਲੇ ਹੁੰਦੇ ਸੀ।
ਭੋਲਾਪਣ ਹੁੰਦਾ ਸੀ, ਸਹੀ ਗੱਲ ਹੈ।
ਜ਼ਿਆਦੇ।
ਚਲਾਕ ਨਹੀਂ ਸੀ ਹੁੰਦੇ ਲੋਕ।
ਹਾਂ, ਹੁਣ ਇਹ ਹੈ ਕਿ ਹੁਣ ਤਾਂ ਬੰਦਾ ਯਾਰ ਹਜ਼ਾਰਾਂ ਕਿਲੋਮੀਟਰ ਰਾਤੇ ਰਾਤ ਜਾਇਆ ਹੁੰਦਾ।
ਹੂੰ।
ਮੈਂ ਵੀਜ਼ਾ ਲਾ ਲਿਆ ਕੈਨੇਡਾ ਦਾ ਤੇ ਭਾਣਜੀ ਦਾ ਵਿਆਹ ਸੀ, ਰਿਫਿਊਜ਼ਲ ਆ ਗਈ ਮੇਰੀ।
ਹੂੰ। ਅੱਛਾ ਜੀ।
ਤੇ ਮੈਂ ਢਾਬੇ ਨੂੰ ਤੁਰਿਆ ਜਾਂਦਾ ਸੀਗਾ ਤੇ ਮਗਰੋਂ ਪਤਾ ਲੱਗ ਗਿਆ ਮੈਨੂੰ ਵੀ ਰਿਫਿਊਜ਼ਲ ਆ ਗਈ।
ਹੂੰ। ਹੂੰ।
ਤੇ ਮੈਂ ਤੁਰ ਗਿਆ, ਮੈਂ ਕਿਹਾ ਛੱਡ ਚੱਲ ਹੁਣ ਆ ਹੀ ਗਈ ਜਦੋਂ ਨਾ।
ਹੂੰ।
ਬਈ ਮੈਂ ਇਧਰੋਂ ਤੁਰਿਆ, ਮੰਨ ਲਾ ਵੀ ਤੜਕੇ।
ਹੂੰ। ਅੱਛਾ ਜੀ।
ਤੇ ਮੈਂ ਢਾਬੇ ਤੇ ਪਹੁੰਚ ਗਿਆ ਸਾਢੇ ਪੰਜ ਸੌ ਕਿਲੋਮੀਟਰ ਨਾ।
ਹੂੰ।
ਤੇ ਮੈਂ ਢਾਬਾ ਮੇਰਾ ਸਿਰਫ ਤੋਂ ਸਿਰਫ ਪੰਜ ਤੋਂ ਦਸ ਕਿਲੋਮੀਟਰ ਰਹਿ ਗਿਆ ਸੀ।
ਹੂੰ। ਅੱਛਾ।
ਤੇ ਮੈਨੂੰ ਏਜੰਟ ਦਾ ਫੋਨ ਆ ਗਿਆ ਮੋਗੇ ਤੋਂ।
ਅੱਛਾ ਜੀ।
ਮੈਨੂੰ ਕਹਿੰਦਾ ਆਪਾਂ ਦੁਬਾਰਾ ਫਾਈਲ ਲਾਉਣੀ ਆ ਤੇਰੀ ਇਕੱਲੇ ਦੀ।
ਹਾਂ।
ਇਕੱਲੇ ਨੂੰ ਵੀਜ਼ਾ ਦੇਣਗੇ।
ਹਾਂ।
ਮੈਂ ਕਿਹਾ ਫੇਰ? ਕਹਿੰਦਾ ਤੜਕੇ ਅੱਠ ਵਜੇ ਨੂੰ ਦਫ਼ਤਰ ਪਹੁੰਚ।
ਅੱਛਾ।
ਫ ਤੇਰਾ ਭਲਾ ਹੋ ਜੇ, ਮੈਂ ਕਿਹਾ ਮੈਂ ਤਾਂ ਉੱਥੇ ਪਹੁੰਚਿਆ ਹੀ ਨਹੀਂ ਅਜੇ।
ਹਾਂ।
ਕਹਿੰਦਾ ਕਿਵੇਂ ਆ ਯਾਰ, ਕੰਮ ਵੱਡਾ ਹੈ, ਉਹਨਾਂ ਪੈਸਿਆਂ 'ਚ ਹੀ ਲੱਗ ਜੂ।
ਹਾਂ।
ਮੈਂ ਕਿਹਾ ਵੀ ਆ ਗਿਆ।
ਹਾਂ।
ਮੈਂ ਵੇਲਾ ਢਾਬੇ ਤੇ ਗਿਆ, ਗੱਡੀਆਂ 'ਚ ਉਡੀਕੀ ਜਾਣਾ, ਆ ਗਿਆ ਬਾਬਾ ਆ ਗਿਆ, ਕਿਵੇਂ ਆ ਵੀ ਠੀਕ ਆ, ਹੋਰ ਵੀ ਠੀਕ ਆ। ਮੈਂ ਕਿਹਾ ਵੀ ਪੁੱਤ ਚਾਹ ਬਣਾਓ ਛੇਤੀ ਛੇਤੀ ਕਰੜੀ ਜੀ, ਮੈਂ ਮੁੜਨਾ।
ਹਾਂ।
ਉਹ ਕਹਿੰਦੇ ਚਾਹ ਪੀਣ ਆਇਆ ਸੀ ਏਡੀ ਦੂਰ?
ਹਾਂ।
ਮੈਂ ਕਿਹਾ ਚਾਹ ਪੀਣ ਆਇਆ ਹੀ ਮੰਨੋ।
ਹਾਂ।
ਤੂੰ ਯਕੀਨ ਮੰਨ, ਸਾਢੇ ਪੰਜ ਸੌ ਕਿਲੋਮੀਟਰ ਗਿਆ, ਚਾਹ ਚੂ ਪੀਤੀ, ਬਾ ਨਹਾਤਾ, ਨਹਾ ਕੇ ਕੱਪੜੇ ਚੇਂਜ ਕਰਕੇ ਫੇਰ ਮਾਰਿਆ ਗੇਰ, ਫੇਰ ਚੱਲ ਪਿਆ।
ਹਾਂ। ਫੇਰ ਪਿੱਛੋਂ ਤੁਰ ਪਏ, ਹਾਂ।
ਰਾਤੇ ਰਾਤ ਫੇਰ ਘਰੇ।
ਹਾਂ।
ਗਿਆਰਾਂ ਸੌ ਕਿਲੋਮੀਟਰ ਕਰਕੇ ਆ ਕੇ ਘਰੇ ਸੌਂ ਗਿਆ।
ਹੈਂ।
ਤੇ ਅੱਗੇ ਵੇਖ ਲਾ ਵੀ ਜੇ ਪੰਜਾਹ ਕਿਲੋਮੀਟਰ ਵੀ ਜਾਣਾ ਤਾਂ ਦੋ ਦਿਨ ਲੱਗ ਜਾਂਦੇ।
ਹਾਂ, ਸਹੀ ਗੱਲ ਹੈ।
ਗੱਡਿਆਂ ਤੇ, ਸਾਈਕਲਾਂ ਤੇ, ਹਨਾ, ਕਿਹੜਾ ਸੌਖਾ ਹੀ ਜਾਣਾ।
ਬਿਲਕੁਲ ਜੀ, ਬਹੁਤ ਔਖਾ ਸੀ।
ਜਿਵੇਂ ਹੁਣ ਮੈਂ ਸ਼ਾਮ ਨੂੰ ਅਪ ਡਾਊਨ ਕਰ ਦਿੰਦਾ, ਜਿੱਥੇ ਮੈਂ ਅਠਾਈਆਂ ਦਿਨਾਂ 'ਚ ਤੁਰ ਕੇ ਪਹੁੰਚਿਆ।
ਹਾਂ।
ਸ਼ਾਮ ਨੂੰ ਪਹੁੰਚਦਾ ਮੈਂ ਜਾਂਦਾ ਹੀ ਉਧਰੋਂ, ਚਲੋ ਸਾਲਾਸਰੋਂ ਤਾਂ ਅਪ ਡਾਊਨ ਹੋ ਜਾਂਦਾ, ਉਹ ਢਾਈ ਸੌ ਕਿਲੋਮੀਟਰ ਗਾਂਹ ਹੈ।
ਹਾਂ। ਹਾਂ।
ਤੇ ਬਈ ਇੱਕ ਪਾਸੇ ਜਾ ਕੇ ਤਾਂ ਪਈ ਜਾਂਦੇ ਆਰਾਮ ਨਾਲ ਆਪਾਂ ਸ਼ਾਮ ਨੂੰ।
ਹਾਂਜੀ ਹਾਂਜੀ।
ਕਿੱਥੇ ਮੈਂ ਅਠਾਈਆਂ ਦਿਨਾਂ 'ਚ ਪਹੁੰਚਿਆ।
ਹਾਂ।
ਮੈਂ ਤੇ ਗੱਬਰ ਪੂਰਾ ਮਹੀਨਾ ਹੀ ਲੱਗ ਗਿਆ ਸੀ।
ਹਾਂ। ਹਾਂ, ਸਹੀ ਗੱਲ ਹੈ।
ਤੇ ਲਾ ਉਹਨੇ ਯਾਤਰਾ ਕਰਾਉਣੀ ਸੀ ਮੇਰੇ ਨਾਲ ਆਖਰੀ।
ਹਾਂ। ਹਾਂ, ਸਹੀ ਗੱਲ ਹੈ।
ਬਹੁਤ ਟਾਈਮ ਦਾ ਕਹਿੰਦਾ ਹੁੰਦਾ ਸੀ ਆਪਾਂ ਪੈਦਲ ਜਾਵਾਂਗੇ, ਮੈਨੂੰ ਨਾਲ ਲੈ ਕੇ ਚੱਲੀ, ਮੈਨੂੰ ਨਾਲ ਲੈ ਕੇ ਚੱਲੀ।
ਹੂੰ।
ਮੈਂ ਕਹਿਣਾ ਚੱਲਾਂਗੇ, ਪਰ ਉਹਨੂੰ ਨਹੀਂ ਪਤਾ ਸੀ ਕਿ ਮੇਰੀ ਆਖਰੀ ਯਾਤਰਾ ਹੈ।
ਹੂੰ। ਆਖਰੀ ਯਾਤਰਾ, ਸਹੀ ਗੱਲ ਹੈ।
ਹਨਾ।
ਹੂੰ।
ਬਾਕੀ ਉਹ ਇੰਨਾ ਕੁ ਬਾਣੀ ਨਾਲ ਜੁੜਿਆ ਮਾਸਟਰ ਜੀ।
ਅੱਛਾ ਜੀ।
ਇੰਨਾ ਕੁ ਬਾਣੀ ਨਾਲ ਜੁੜਿਆ ਮਗਰੋਂ ਆ ਕੇ ਤੇ ਤਿੰਨ ਤਿੰਨ ਵਜੇ ਤੱਕ ਪਾਠ ਤੇ ਰਹਿੰਦਾ ਸੀ।
ਹੂੰ ਹੂੰ। ਸੀ, ਅੱਛਾ।
ਆ ਸਿਰ ਉਹਦਾ ਗੋਦੀ 'ਚ ਆ ਜਾਂਦੀ ਆਪਦੀ ਚਾਹੇ, ਇੰਨਾ ਪਾਠ ਕਰਦਾ ਸੀ।
ਹੂੰ ਹੂੰ। ਨੀਂਦਰੇ ਨਾਲ। ਹੂੰ।
ਬਿਲਕੁਲ ਬਿਲਕੁਲ।
ਹੂੰ ਹੂੰ।
ਬਹੁਤ।
ਹੂੰ।
ਤੇ ਸ਼ਰਾਬ ਸ਼ਰੂਬ ਪੀਣ ਵਾਲੇ ਤੋਂ ਬਹੁਤ ਦੂਰ ਰਹਿੰਦਾ ਸੀ।
ਹੂੰ, ਨਫ਼ਰਤ ਮੰਨਦਾ।
ਹਾਂ, ਹੁਣ ਉਹ ਤਾਂ ਅੱਡੋ ਅੱਡੀ ਮਹਿਫਲਾਂ ਹੁੰਦੀਆਂ।
ਹੂੰ।
ਜਿਵੇਂ ਹੁਣ ਮੈਂ ਭਾਈ ਵਿਆਹ ਉੱਠ ਗਿਆ।
ਹੂੰ।
ਪਰਸੋਂ।
ਅੱਛਾ ਜੀ।
ਵਿਆਹ ਗਿਆ ਤੇ ਮੇਰੇ ਸਾਥੀ ਦੋ ਨਾਲ, ਰਾਮ ਦਾ ਵਿਆਹ ਮੰਡੀਲਾ ਵਾਲੇ ਦਾ ਆਪਣੇ ਦਾ।
ਹੂੰ। ਅੱਛਾ ਜੀ।
ਉਹ ਹੁਣ ਮਗਰ ਮਗਰ ਮੈਨੂੰ ਕਹਿੰਦੇ, ਬਾਬਾ ਜੀ ਮੁੰਡੇ ਪੈਗ ਲਾਉਣਗੇ? ਮੈਂ ਕਿਹਾ ਜਮਾ ਹੀ ਨਹੀਂ,
ਹੂੰ ਹੂੰ
ਪੈਗ ਵਾਲਾ ਕੋਈ ਨਹੀਂ ਆਪਣੇ ਨਾਲ।
ਹਾਂ।
ਉਹ ਕਹਿੰਦਾ ਮੁੰਡੇ ਕਿਹੜੇ ਆ? ਮੈਂ ਕਿਹਾ ਆ ਜਾ ਮਿਲਾਵਾਂ।
ਹੂੰ।
ਮੈਂ ਘੁੰਮ ਕੇ ਮਿਲਾਉਣ ਗਿਆ, ਉਹ ਬੋਤਲ ਰੱਖੀ ਬੈਠੀ।
ਹਾਂ।
ਮੈਂ ਕਿਹਾ ਕਿਵੇਂ ਆ? ਉਹ ਨਹੀਂ ਸਿਗਨੇਚਰ ਸੀ।
ਹਾਂ।
ਮੈਂ ਕਿਹਾ ਹੈ ਤਾਂ ਸ਼ਰਾਬ ਹੀ ਆ, ਭਲਾ ਸਿਗਨੇਚਰ ਹੀ ਆ, ਵੀ ਇਹ ਕਿਹੜਾ ਕੁਛ ਹੋਰ ਆ ਸਿਗਨੇਚਰ।
ਹਾਂ। ਅੱਛਾ।
ਨਹੀਂ ਵੈਸੇ ਕਹਿੰਦਾ ਚੱਲ ਇੱਕ ਇੱਕ।
ਹਾਂ।
ਮੈਂ ਕਿਹਾ ਇੱਕ ਤਾਂ ਲੱਗਦਾ ਨਹੀਂ, ਲਾਲ ਜੇ ਤਾਂ ਹੁਣੀ ਹੋ ਗਏ ਤੁਸੀਂ। ਮੈਂ ਤਾਂ ਹਜੇ ਮਿਲਾਉਣ ਹੀ ਲਿਆਈ ਬਾਈ ਨੂੰ।
ਹਾਂ।
ਉਹ ਕਹਿੰਦਾ ਮੈਂ ਤਾਂ ਉਹਨੇ ਚੱਤ ਚ ਕਿਹਾ ਮੈਂ ਤਾਂ ਪੁੱਛਦਾ ਹੀ ਸੀ, ਤਾਂ ਰੱਖੀ ਵੀ ਬੈਠੇ ਆ।
ਅੱਛਾ ਜੀ। ਹਾਂ।
ਉਹਨੇ ਦੇ ਕੇ ਵੇਟਰ ਨੂੰ ਸੌ ਰੁਪਈਆ, ਕਹਿੰਦੇ ਆ ਜਾ, ਕਹਿੰਦੇ ਇੱਥੇ ਹੀ ਤੁਰਿਆ ਆਈਂ।
ਹਾਂ।
ਮੈਂ ਕਿਹਾ ਆਹ ਕੰਮ ਨਾ ਕਰਿਓ, ਵਿਆਹ ਆਪਣਾ ਹੀ ਹੈ ਹਨਾ।
ਹਾਂ।
ਆਈ ਨਾ ਸ਼ਰਾਬੀ ਬੈਠੇ ਦੋ, ਸ਼ਰਾਬੀ ਬੈਠੇ ਤੇ ਸ਼ਰਾਬ ਪੀ ਜਾਂਦੇ ਆ।
ਅੱਛਾ ਜੀ। ਹਾਂ। ਹੂੰ।
ਉਹ ਦੂਜਾ ਦੂਜੇ ਨੂੰ ਕਹਿੰਦਾ ਸ਼ਰਾਬੀ ਨੂੰ, ਓਏ ਕਹਿੰਦਾ ਆਪਾਂ ਉਦੋਂ ਤੱਕ ਪੀਣੀ ਆ ਜਿੰਨਾ ਚਿਰ ਉਹ ਸਾਹਮਣੇ ਜਿਹੜੇ ਤਿੰਨ ਦਰਖਤ ਆ ਉਹ ਛੇ ਨਹੀਂ ਦਿਸਣ ਲੱਗਦੇ।
ਹੂੰ। ਹਾਂ।
ਹਾਂ ਉਹ ਕਹਿੰਦਾ ਹਾਂ ਨਹੀਂ ਚਾਰ ਹੈ ਨਾ, ਉਹ ਕਹਿੰਦਾ ਤਿੰਨ ਆ, ਇਹ ਛੇ ਕਰਾਂਗੇ।
ਹਾਂ। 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 ਹਾਂ।
ਉਹ ਕਹਿੰਦਾ ਅੱਠ ਕਰਾਂਗੇ।
ਹਾਂ।
ਇੱਕ ਸੋਫੀ ਲੰਘਿਆ ਜਾਂਦੇ, ਕਹਿੰਦਾ ਖੜੇ ਹੋ ਜਾਓ ਸਾਲਿਓ, ਜੰਗਲ ਬਣਾਉਣਾ ਇਹ, ਉਹ ਤਾਂ ਇੱਕ ਹੀ ਹੈ।
ਹਾਂ। ਉਹ ਤਾਂ ਹੈ ਹੀ ਇੱਕ।
ਪਹਿਲੇ ਹੀ ਤੁਹਾਨੂੰ ਤਿੰਨ ਤਿੰਨ ਦਿਸੀ ਜਾਂਦੇ, ਹੁਣ ਜੰਗਲ ਬਣਾ ਕੇ ਉੱਠੋਗੇ?
ਹਾਂ। ਹਾਂ।
ਉਹ ਇਹ ਇੱਕ ਤੋਂ ਤਿੰਨ ਦਿਸੀ ਜਾਣਗੇ, ਕਹਿੰਦਾ ਜਦੋਂ ਛੇ ਦਿਸਣ ਲੱਗੇ ਉਦੋਂ ਉੱਠਾਂਗੇ। ਉਹਨਾਂ ਨੇ ਕਹਿੰਦੀ ਤਿੰਨ ਆ। ਉਹ ਕਹਿੰਦਾ ਬਾਈ ਜੀ ਇੱਕ ਤੋਂ ਤਿੰਨ ਤਾਂ ਦਿਸਣ ਵੀ ਲੱਗ ਗਏ, ਹੁਣ ਜੰਗਲ ਥੋੜੀ ਬਣਾਉਣਾ ਹੈ।
ਹਾਂ। ਹਾਂਜੀ।
ਠੀਕ ਹੈ ਨਾ। ਇਹ ਹੁੰਦਾ ਵੀ ਸ਼ਰਾਬ ਪੀਣ ਵਾਲਾ ਬੰਦਾ ਮੰਨਦਾ ਨਹੀਂ, ਉਹ ਦੂਜੇ ਨੂੰ ਕਹੂਗਾ ਤੂੰ ਬਾਈ ਵੱਧ ਲੱਗਦਾ ਮੈਨੂੰ, ਧੁੰਦਲਾ ਧੁੰਦਲਾ ਦੀਨਾ।
ਹਾਂਜੀ। ਹਾਂ।
ਜੋ ਤੈਨੂੰ ਧੁੰਦਲਾ ਮੈਂ ਦੀਨਾ ਤਾਂ ਮਤਲਬ ਰੱਜਿਆ ਤੂੰ ਆ। ਉਹ ਦੂਜੇ ਨੂੰ ਕਹਿਣਗੇ ਵੀ ਤੂੰ ਵੱਧ ਆ, ਤੂੰ ਧੁੰਦਲਾ ਧੁੰਦਲਾ ਦਿਸੀ ਜਾਂਦਾ।
ਹਾਂ। ਹਾਂ।
ਐਡਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ ਪਤੰਦਰ, ਹਨਾ?
ਹਾਂ ਹਾਂ ਬਿਲਕੁਲ ਜੀ। ਹਾਂ।
ਕਿਉਂਕਿ ਯਾਰ ਮੈਂ ਸ਼ਰਾਬ ਵੀ ਪੀਤੀ ਆ।
ਹਾਂਜੀ।
ਜਿਹੜੇ ਟਾਈਮ ਸ਼ਰਾਬ ਪੀਂਦਾ ਸੀ ਉਦੋਂ ਪੀਂਦਾ ਹੁੰਦਾ ਸੀ ਜਦੋਂ ਮੈਂ ਉਧਰ ਮੁੰਡਿਆਂ ਵਾਲੇ ਕੰਮਾਂ 'ਚ ਮੰਡੀਰ 'ਚ ਸੀਗਾ।
ਹਾਂਜੀ। ਹਾਂਜੀ।
ਪਰ ਮੈਂ ਸ਼ਰਾਬ ਪੀਂਦਾ ਸੀਗਾ ਘਰੇ ਆ ਕੇ, ਬਾਹਰ ਨਹੀਂ ਪੀਣੀ, ਕਿਸੇ ਦੀ ਦਿੱਤੀ ਸ਼ਰਾਬ ਨਹੀਂ ਪੀਂਦਾ, ਕੋਈ ਵਿੱਚ ਨਾ ਪਾ ਦੇ, ਹਨਾ।
ਹੂੰ। ਬਾਹਰ ਨਹੀਂ ਖਰਾਬ। ਹੂੰ।
ਪਰ ਮੈਂ ਉਥੋਂ ਤੱਕ ਹੀ ਪੀਂਦਾ ਸੀ, ਹੱਦ ਤੱਕ, ਵੱਧ ਨਹੀਂ ਹੁੰਦਾ ਸੀ।
ਹੂੰ। ਹੂੰ। ਖਰਾਬ ਨਹੀਂ ਸੀ ਹੁੰਦਾ।
ਕੋਈ ਬਾਹਰਲਾ ਬੰਦਾ ਨਹੀਂ ਐ ਦੱਸ ਸਕਦਾ ਵੀ ਇਹ ਬੰਦਾ ਸ਼ਰਾਬ ਪੀ ਫਿਰਦਾ ਯਾਰ।
ਹੂੰ, ਸਹੀ ਹੈ ਜੀ, ਐਵੇਂ ਪੀਣੀ ਚਾਹੀਦੀ ਜੇ ਪੀਣੀ ਹੈ ਤਾਂ, ਹਨਾ।
ਨਾ। ਹਾਂ, ਪੀਓ ਤਾਂ ਬੰਦਿਆਂ ਵਾਂਗੂ ਪੀਓ, ਹਨਾ।
ਸਹੀ ਗੱਲ ਹੈ ਜੀ। ਹਾਂ, ਬਾਹਰ ਕੀ ਪਤਾ ਲੱਗ ਜੇ ਕਿਸੇ ਨੂੰ ਕਿ ਨਹੀਂ।
ਬਸ ਜੇ ਪਤਾ ਹੀ ਲੱਗ ਗਿਆ ਉਹ ਸ਼ਰਾਬ ਨਹੀਂ।
ਹੂੰ, ਉਹ ਸ਼ਰਾਬ ਨਹੀਂ, ਸਹੀ ਗੱਲ ਹੈ।
ਠੀਕ ਹੈ, ਪੀਓ ਦਾਰੂ ਪੀਓ, ਵੈਸੇ ਸ਼ਰਾਬ ਨਾ ਪੀਓ, ਦਾਰੂ।
ਹੂੰ।
ਦਾਰੂ ਇੱਕ ਦਵਾ ਹੁੰਦੀ ਹੈ, ਸ਼ਰਾਬ ਇੱਕ ਸ਼ਰਾਬੀ ਹੁੰਦੀ ਹੈ ਨਾ।
ਹਾਂ। ਹਾਂ। ਸ਼ਰਾਬ।
ਵੀ ਸ਼ਰਾਬੀ ਨਹੀਂ ਹੋਣਾ ਆਪਾਂ, ਦਾਰੂ ਹੀ ਪੀਣੀ ਹੈ।
ਹੂੰ। ਹੂੰ।
ਠੀਕ ਹੈ ਜੀ।
ਹੂੰ।
ਸਾਰੇ ਭਰਾ ਜ਼ਰੂਰ ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ, ਫੋਲੋ ਕਰਿਆ ਕਰੋ।
ਸ਼ੇਅਰ ਕਰਿਓ। ਹੂੰ।
ਤੇ ਹੌਸਲਾ ਮਿਲਦਾ ਹੈ।
ਹਾਂਜੀ।
ਤੇ ਦੋ ਤੋਂ ਤਿੰਨ ਦਿਨ ਦੇ ਵਿੱਚ ਆਪਾਂ ਚਾਲੇ ਪਾਵਾਂਗੇ ਰਾਜਸਥਾਨ ਨੂੰ।
ਹਾਂਜੀ।
ਸਾਰੇ ਭਰਾਵਾਂ ਨੂੰ ਨਵੇਂ ਸਿਰੋਂ ਕੰਮ ਸ਼ੁਰੂ ਕਰਕੇ ਤੇ ਚਲਾ ਕੇ ਦਿਖਾਵਾਂਗੇ।
ਹੂੰ। ਹਾਂਜੀ।
ਠੀਕ ਹੈ ਜੀ।
ਹੂੰ।
ਉੱਚਾ ਨੀਵਾਂ ਗਿਆ ਬੋਲਿਆ ਗਿਆ ਹੋਵੇ, ਮਾਫੀ ਚਾਹੁੰਦੇ ਆ।
ਹਾਂਜੀ।
ਸੱਚ ਇੱਕ ਆਪਣੇ ਫੋਲੋਵਰ ਪੂਰੇ ਹੋ ਗਏ ਆ ਜੀ।
ਹੂੰ।
ਸੇਵਾ ਕਰਨੀ ਆ, ਬਸ ਇੱਕ ਅੱਧੇ ਦਿਨ ਚ ਕਰਦੇ ਆ ਜੀ।
ਕਰਦੇ ਆ, ਹਾਂਜੀ।
ਠੀਕ ਹੈ ਜੀ।
ਹੂੰ।
ਦਰਖਤ ਲਾਵਾਂਗੇ ਆਪਾਂ ਐਤਕੀ।
ਹਾਂਜੀ।
ਠੀਕ ਹੈ ਜੀ। ਉਹਨਾਂ ਦੀ ਸੇਵਾ ਵੀ ਕਰਾਂਗੇ, ਉਹਨਾਂ ਦੇ ਪਾਣੀ ਦੀ ਡਿਊਟੀ ਵੀ ਲਾਵਾਂਗੇ ਜ਼ਰੂਰ।
ਹੂੰ। ਬਿਲਕੁਲ ਜੀ, ਪਾਲਾਂਗੇ।
ਤੇ ਜਿਹੜੇ ਭਰਾਵਾਂ ਨੇ ਸਬਸਕ੍ਰਾਈਬ ਕੀਤਾ, ਸਾਰਾ ਫਲ ਪਰਮਾਤਮਾ ਉਹਨਾਂ ਨੂੰ ਦੇਵੇ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।